Rahul Gandhi ਨੇ ਕਿਹਾ ਹੈ ਕਿ ਇਹ ਲੋਕ ਭਾਰਤ ਨੂੰ ਨਹੀਂ ਸਮਝਦੇ। ਭਾਰਤ 'ਚ ਇਸ ਗੱਲ ਦੀ ਲੜਾਈ ਹੈ ਕਿ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਮਿਲੇਗੀ ਜਾਂ ਨਹੀਂ ਮਿਲੇਗੀ। ਰਾਹੁਲ ਗਾਂਧੀ ਨੇ ਕਿਹਾ ਹੈ ਕਿ ਕੀ ਭਾਰਤ 'ਚ ਸਿੱਖਾਂ ਨੂੰ ਕੜਾ ਪਹਿਨਣ ਦੀ ਇਜਾਜ਼ਤ ਮਿਲ ਰਹੀ ਹੈ? ਕੀ ਸਿੱਖ ਗੁਰਦੁਆਰੇ ਜਾ ਸਕਣਗੇ? ਇਹ ਲੜਾਈ ਸਿਰਫ ਸਿੱਖਾਂ ਦੀ ਨਹੀਂ ਹੈ, ਬਲਕਿ ਇਹ ਲੜਾਈ ਸਾਰੇ ਧਰਮਾਂ ਦੀ ਹੈ। ਤੇ ਰਾਹੁਲ ਗਾਂਧੀ ਦੇ ਵੱਲੋਂ ਕਿਤੇ ਨਾ ਕਿਤੇ ਤਿੱਖੇ ਸ਼ਬਦੀ ਹਮਲੇ ਜੋ ਨੇ ਉਹ ਕੀਤੇ ਜਾ ਰਹੇ ਨੇ। ਅਮਰੀਕਾ ਤੋਂ ਰਾਹੁਲ ਗਾਂਧੀ ਦੇ ਵੱਲੋਂ PM ਮੋਦੀ ਤੇ ਤਿੱਖਾ ਨਿਸ਼ਾਨਾ ਜੋ ਹੈ ਸਾਧਿਆ ਗਿਆ ਹੈ। ਇਹ ਲੋਕ ਭਾਰਤ ਨੂੰ ਨਹੀਂ ਸਮਝਦੇ, ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ। ਰਾਹੁਲ ਗਾਂਧੀ ਨੇ ਕਿਹਾ ਕਿ ਭਾਰਤ 'ਚ ਇਸ ਗੱਲ ਦੀ ਲੜਾਈ ਹੈ ਕਿ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਕੀ ਭਾਰਤ 'ਚ ਸਿੱਖਾਂ ਨੂੰ ਕੜਾ ਪਹਿਨਣ ਦੀ ਇਜਾਜ਼ਤ ਮਿਲੇਗੀ? ਕੀ ਸਿੱਖ ਗੁਰਦੁਆਰੇ ਜਾ ਸਕਣਗੇ? ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਰਾਹੁਲ ਗਾਂਧੀ ਦੇ ਵੱਲੋਂ ਖੜੇ ਕੀਤੇ ਗਏ ਨੇ। ਹਾਲਾਂਕਿ ਆ ਵੀ ਜ਼ਿਕਰ ਕੀਤਾ ਗਿਆ ਹੈ ਕਿ ਇਹ ਲੜਾਈ ਸਿਰਫ ਸਿੱਖਾਂ ਦੀ ਨਹੀਂ ਹੈ, ਬਲਕਿ ਇਹ ਲੜਾਈ ਸਾਰੇ ਧਰਮਾਂ ਦੀ ਹੈ। ਜ਼ਿਕਰਯੋਗ ਹੈ ਕਿ ਜੋ ਰਾਹੁਲ ਗਾਂਧੀ ਨੇ ਇਨੇ ਦਿਨੀ ਅਮਰੀਕੀ ਦੌਰੇ ਤੇ ਨੇ, ਇਸ ਦੇ ਵਿਚਾਲੇ ਯੂਨੀਵਰਸਿਟੀ ਆਫ ਟੈਕਸਸ ਦੇ ਸਟੂਡੈਂਟਸ ਨੂੰ ਸੰਬੋਧਨ ਕਰਨ ਦੇ ਦੌਰਾਨ ਉਹਨਾਂ ਦੇ ਵੱਲੋਂ ਭਾਰਤ ਦੀ ਪੋਲਿਟਿਕਸ ਨੂੰ ਲੈ ਕੇ, ਇਕਨੋਮੀ ਨੂੰ ਲੈ ਕੇ, ਭਾਰਤ ਜੋੜੋ ਯਾਤਰਾ ਸਮੇਤ ਕਈ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਗਈ। ਇਸ ਦੇ ਵਿਚਾਲੇ ਹੀ ਰਾਹੁਲ ਗਾਂਧੀ ਨੇ ਡੈਲਸ 'ਚ ਜਿੰਨੇ ਵੀ ਤਮਾਮ ਭਾਰਤੀ ਸਮੁਦਾਇ ਦੇ ਲੋਕ ਸੀ, ਉਹਨਾਂ ਨੂੰ ਸੰਬੋਧਨ ਰਾਹੁਲ ਗਾਂਧੀ ਦੇ ਵੱਲੋਂ ਕੀਤਾ ਗਿਆ। ਕੱਲ ਵੀ ਰਾਹੁਲ ਗਾਂਧੀ ਜੋ ਇੰਡੀਅਨ ਗਵਰਨਮੈਂਟ ਸੀ, ਬੀਜੇਪੀ ਸੀ, ਉਸ ਤੇ ਵਰੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਭਾਰਤ 'ਚ ਸਭ ਕੁਝ ਹੀ ਮੇਡ ਇਨ ਚਾਈਨਾ ਹੈ, ਭਾਰਤ 'ਚ ਰੋਜ਼ਗਾਰ ਦੀ ਸਮੱਸਿਆ ਹੈ, ਇਸ ਦੇ ਲਈ ਸਾਨੂੰ ਪ੍ਰੋਡਕਸ਼ਨ ਤੇ ਧਿਆਨ ਦੇਣਾ ਚਾਹੀਦਾ ਹੈ। ਭਾਰਤ 'ਚ ਸਭ ਕੁਝ ਹੀ ਮੇਡ ਇਨ ਚਾਈਨਾ ਹੈ, ਚੀਨ ਨੇ ਪ੍ਰੋਡਕਸ਼ਨ ਵੱਲ ਧਿਆਨ ਦਿੱਤਾ ਤੇ ਇਸ ਦੇ ਲਈ ਚੀਨ ਦੇ ਲਈ ਰੋਜ਼ਗਾਰ ਦੀ ਦਿੱਕਤਾਂ ਨਹੀਂ ਨੇ। ਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਬੀਜੇਪੀ ਸਰਕਾਰ ਤੇ ਹਮਲਾਵਰ ਨੇ ਰਾਹੁਲ ਗਾਂਧੀ।
See, first of all, you have to understand what the fight is about. Fight is not about politics. That is superficial. What is your name? Brother, yeah, with the turban. What is your name?
Bhalinder Singh.
Bhalinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about. And not just for him, for all religions. See, first of all, you have to understand what the fight is about. Fight is not about politics. That is superficial. What is your name? Brother, yeah, with the turban. What is your name?
Bhalinder Singh.
Bhalinder Singh. The fight is about whether he, as a Sikh, is going to be allowed to wear his turban in India.
Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about. And not just for him, for all religions.
ਤੇ ਵਿਚਾਲੇ ਰਾਹੁਲ ਗਾਂਧੀ ਦੇ ਵੱਲੋਂ ਸਿੱਖਾਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਅਮਰੀਕਾ ਤੋਂ ਰਾਹੁਲ ਗਾਂਧੀ ਨੇ ਪੀਐਮ ਨਰਿੰਦਰ ਮੋਦੀ ਤੇ ਜੋ ਨਿਸ਼ਾਨਾ ਹੈ ਉਹਨਾਂ ਦੇ ਵੱਲੋਂ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਇਹ ਲੋਕ ਭਾਰਤ ਨੂੰ ਨਹੀਂ ਸਮਝਦੇ। ਭਾਰਤ 'ਚ ਇਸ ਗੱਲ ਦੀ ਲੜਾਈ ਹੈ ਕਿ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਮਿਲੇਗੀ ਜਾਂ ਨਹੀਂ ਮਿਲੇਗੀ, ਕੀ ਭਾਰਤ 'ਚ ਸਿੱਖਾਂ ਨੂੰ ਕੜਾ ਪਹਿਨਣ ਦੀ ਇਜਾਜ਼ਤ ਮਿਲੇਗੀ, ਕੀ ਸਿੱਖ ਗੁਰਦੁਆਰੇ ਜਾ ਸਕਣਗੇ। ਰਾਹੁਲ ਗਾਂਧੀ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਖੜੇ ਕੀਤੇ ਗਏ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਇਹ ਲੜਾਈ ਸਿਰਫ ਸਿੱਖਾਂ ਦੀ ਨਹੀਂ ਹੈ, ਇਹ ਲੜਾਈ ਸਾਰੇ ਧਰਮਾਂ ਦੀ ਹੈ। ਤੇ ਕਿਤੇ ਨਾ ਕਿਤੇ ਬੀਜੇਪੀ ਸਰਕਾਰ ਨੂੰ ਲੈ ਕੇ ਹਮਲਾਵਰ ਸੀ। ਰਾਹੁਲ ਗਾਂਧੀ ਇਨ ਦਿਨੀ ਅਮਰੀਕੀ ਦੌਰੇ ਤੇ ਨੇ ਤੇ ਇਸ ਦੇ ਵਿਚਾਲੇ ਜੋ ਟੈਕਸਸ ਯੂਨੀਵਰਸਿਟੀ ਹੈ ਡੈਲਸ, ਉੱਥੇ ਸਟੂਡੈਂਟਸ ਨੂੰ ਸੰਬੋਧਨ ਕਰਦੇ ਹੋਏ, ਜੋ ਇੰਡੀਅਨ ਸਮੁਦਾਇ ਦੇ ਲੋਕ ਨੇ ਉਹਨਾਂ ਨੂੰ ਸੰਬੋਧਨ ਕਰਦੇ ਹੋਏ ਤਮਾਮ ਗੱਲਾਂ ਦਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ, ਤਮਾਮ ਟੌਪਿਕਸ ਤੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਭਾਰਤ ਨੂੰ ਲੈ ਕੇ।
See, first of all, you have to understand what the fight is about. Fight is not about politics. That is superficial. What is your name? Brother, yeah, with the turban. What is your name?
Bhalinder Singh.
Balinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about. And not just for him, for all religions.
ਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਰਾਹੁਲ ਗਾਂਧੀ ਬੋਲਦੇ ਹੋਏ ਨਜ਼ਰ ਆਏ। ਹਾਲਾਂਕਿ ਸਿੱਖਾਂ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਆਪਣਾ ਪ੍ਰਤੀਕਰਮ ਦਿੱਤਾ ਗਿਆ, ਰਿਐਕਸ਼ਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਭਾਰਤ 'ਚ ਇਸ ਗੱਲ ਦੀ ਲੜਾਈ ਕਿ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਹੈ ਜਾਂ ਨਹੀਂ ਹੈ, ਸਿੱਖਾਂ ਨੂੰ ਭਾਰਤ 'ਚ ਕੜਾ ਪਾਉਣ ਦੀ ਇਜਾਜ਼ਤ ਹੈ ਜਾਂ ਨਹੀਂ ਹੈ, ਕੀ ਸਿੱਖ ਗੁਰਦੁਆਰੇ ਜਾ ਸਕਣਗੇ। ਇਹ ਲੜਾਈ ਸਿਰਫ ਸਿੱਖਾਂ ਦੀ ਨਹੀਂ ਹੈ, ਇਹ ਲੜਾਈ ਸਾਰੇ ਧਰਮਾਂ ਦੀ ਹੈ। ਤੇ ਸਾਡੇ ਨਾਲ ਹਰਜੀਤ ਗਰੇਵਾਲ ਜੁੜੇ ਹੋਏ ਨੇ, ਬੀਜੇਪੀ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਜਿਸ ਤਰ੍ਹਾਂ ਕਿ ਰਾਹੁਲ ਗਾਂਧੀ ਅਮਰੀਕੀ ਦੌਰੇ ਤੇ ਗਏ ਹੋਏ ਨੇ, ਹਾਲਾਂਕਿ ਤਮਾਮ ਜੋ ਭਾਰਤੀ ਸਮੁਦਾਇ ਦੇ ਲੋਕਾਂ ਨੂੰ ਸੰਬੋਧਨ ਕਰਨ ਦੇ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਸਿੱਖਾਂ ਨੂੰ ਲੈ ਕੇ ਸਪੈਸ਼ਲੀ ਕਿ ਭਾਰਤ 'ਚ ਇਸ ਗੱਲ ਦੀ ਲੜਾਈ ਹੈ ਕਿ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਮਿਲੇਗੀ, ਨਹੀਂ ਮਿਲੇਗੀ, ਸਿੱਖਾਂ ਨੂੰ ਕੜਾ ਪਾਉਣ ਦੀ ਇਜਾਜ਼ਤ ਮਿਲੇਗੀ, ਨਹੀਂ ਮਿਲੇਗੀ, ਕੀ ਸਿੱਖ ਗੁਰਦੁਆਰੇ ਜਾ ਸਕਣਗੇ। ਕਈ ਤਰ੍ਹਾਂ ਦੀਆਂ ਟਿੱਪਣੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ।
ਇਹ ਕੋਈ ਦੇਸ਼ ਵਿਰੋਧੀ ਵਿਅਕਤੀ ਕਰ ਸਕਦਾ ਜੀ ਇਸ ਤਰ੍ਹਾਂ ਦੀਆਂ ਟਿੱਪਣੀਆਂ। ਰਾਹੁਲ ਗਾਂਧੀ ਭੁੱਲ ਗਏ ਨੇ ਕਿ ਉਹ ਉਹਨਾਂ ਦੀ ਦਾਦੀ ਦੇ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਨੇ ਕੀ ਕਿਹਾ ਸੀ ਕਿ ਜਦੋਂ ਬੜਾ ਪੇੜ ਗਿਰਦਾ ਤਾਂ ਧਰਤੀ ਹਿਲਦੀ ਆ, ਤੇ ਉਹ ਧਰਤੀ ਹਿਲਾਉਣ ਵਾਲੇ ਕੌਣ ਸੀ ਔਰ 84 ਦੀ ਨਸਲਕੁਸ਼ੀ ਵਾਲੇ ਕੌਣ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੇ ਕੌਣ ਸੀ? ਤਾਂ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਯਾਦ ਨਹੀਂ ਹੈ ਬੋਲਣ ਤੋਂ ਪਹਿਲਾਂ, ਔਰ ਕਿਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ ਨੇ, ਔਰ ਉਹ ਵੀ ਵਿਦੇਸ਼ ਦੀ ਧਰਤੀ ਤੇ ਜਾ ਕੇ। ਔਰ ਇਹ ਕਰਨਾ ਹਿੰਦੁਸਤਾਨ 'ਚ ਅਗਰ ਸਿੱਖ ਕਿਤੇ ਸੁਰੱਖਿਅਤ ਨੇ ਤਾਂ ਹਿੰਦੁਸਤਾਨ 'ਚ ਨੇ। ਇਸ ਮੁਲਕ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਮੁਲਕ ਦਾ ਰਾਸ਼ਟਰਪਤੀ ਵੀ ਸਿੱਖ ਰਿਹਾ, ਔਰ ਉਸ ਤੋਂ ਬਾਅਦ ਵੀ ਅਗਰ ਕਿਸੇ ਨੇ ਇਹ 84 ਦੀ ਨਸਲਕੁਸ਼ੀ ਦਾ ਇਨਸਾਫ ਦਿੱਤਾ ਤਾਂ ਉਹ ਆ ਕੇ ਮਾਨਯੋਗ ਮੋਦੀ ਜੀ ਦੇ ਰਹੇ ਆ। ਔਰ ਇਹ ਭੁੱਲ ਗਏ ਨੇ ਰਾਹੁਲ ਗਾਂਧੀ, ਉਹਨਾਂ ਦੀ ਸਰਕਾਰ ਰਹੀ ਹੈ 10।
ਗਰੇਵਾਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਸਿੱਖਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ? ਕਿਉਂਕਿ ਹਾਲ ਹੀ 'ਚ ਅਸੀਂ ਕੱਲ੍ਹ ਵੀ ਬਿਆਨ ਸੁਣਿਆ ਸੀਗਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ, ਕਿਤੇ ਨਾ ਕਿਤੇ ਬੀਜੇਪੀ ਨੂੰ ਲੈ ਕੇ ਉਹ ਹਮਲਾਵਰ ਸੀ। ਉਹਨਾਂ ਨੇ ਕਿਹਾ ਸੀ ਕਿ ਸਿੱਖਾਂ ਦੇ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਹੈ। ਦੂਸਰੇ ਅਸੀਂ ਮੈਂ ਇਨਸੀਡੈਂਟ ਦੀ ਗੱਲ ਕਰਾਂ ਤੇ ਦਿੱਲੀ ਏਅਰਪੋਰਟ ਤੇ ਦੋ ਸਿੱਖ ਜੋ ਕਿਸਾਨ ਆਗੂ ਸੀ, ਉਹਨਾਂ ਨੂੰ ਰੋਕਿਆ ਗਿਆ ਸੀ ਕਿਉਂਕਿ ਉਹਨਾਂ ਨੇ ਸ੍ਰੀ ਸਾਹਿਬ ਪਾਈ ਹੋਈ ਸੀ।
ਉਹ ਅਲੱਗ-ਅਲੱਗ ਕਾਰਨ ਨੇ ਜੀ ਕਿਉਂ ਰੋਕਿਆ ਗਿਆ। ਕਿਰਪਾਨ ਜਿਹੜੀ ਆ ਉਹ ਇੱਕ 6 ਇੰਚ ਜਿਹੜੀ ਹੁੰਦੀ ਆ ਉਹੀ ਉਹਦਾ ਬਲੇਡ ਹੁੰਦਾ, ਔਰ ਜਿਹੜਾ ਫਿਰ ਹੱਥਾ ਹੁੰਦਾ ਉਹ 3 ਇੰਚ ਹੁੰਦਾ ਤੇ 9 ਇੰਚ ਨੂੰ ਅਲਾਉ ਕੀਤਾ ਜਾਂਦਾ, ਉਸ ਤੋਂ ਜ਼ਿਆਦਾ ਨਹੀਂ ਕੀਤਾ ਜਾਂਦਾ। ਕੋਈ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਕਿਸੇ ਨਾਲ ਵੀ ਇੱਥੇ ਵਿਤਕਰਾ ਨਹੀਂ ਕੀਤਾ ਜਾਂਦਾ। ਇਸ ਤਰ੍ਹਾਂ ਦੀ ਗੱਲ ਵਿਦੇਸ਼ ਜਾ ਕੇ ਸਾਡਾ ਵਿਰੋਧੀ ਧਿਰ ਦਾ ਨੇਤਾ ਹੋਵੇ ਉਹ ਕਰੇ, ਕਿੰਨੀ ਬਦਕਿਸਮਤੀ ਵਾਲੀ ਗੱਲ ਆ। ਔਰ ਅਸੀਂ ਉਸ ਨੂੰ ਐਪਰੀਸ਼ੀਏਟ ਕਰੀਏ, ਇਹ ਕਿਸ ਤਰ੍ਹਾਂ ਹੋ ਸਕਦਾ? ਸਾਡੇ ਦੇਸ਼ ਦੀ ਬਦਨਾਮੀ ਕਰ ਰਹੇ ਨੇ, ਸਾਡੀ ਡੈਮੋਕ੍ਰੇਸੀ ਨੂੰ ਕਲੰਕਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਨਹੀਂ ਹੋਣੀ ਚਾਹੀਦੀ। ਰਾਹੁਲ ਗਾਂਧੀ ਜੀ ਨੂੰ ਇਹ ਸੋਚਣਾ ਚਾਹੀਦਾ। ਔਰ ਜਿਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ ਨੇ, ਫਿਰ ਭਾਸ਼ਾਵਾਂ ਦੀ ਗੱਲ ਕਰਦੇ ਆ, ਭਾਸ਼ਾ ਬੋਲਣ ਦੀ ਕਿਹਨੂੰ ਆਜ਼ਾਦੀ ਨਹੀਂ ਹੈ? ਭਾਸ਼ਾ ਦੇ ਆਧਾਰ ਤੇ ਇੱਥੇ ਸੂਬੇ ਬਣੇ ਹੋਏ ਆ। ਭਾਸ਼ਾ ਕਦੇ ਕਿਸੇ ਭਾਸ਼ਾ ਦੀ ਗੱਲ ਕਰਦੇ ਆ, ਕਦੇ ਕਿਸੇ ਭਾਸ਼ਾ ਦੀ ਕਰਦੇ ਆ। ਉਹਨਾਂ ਨੇ ਕਿੰਨੀਆਂ ਕੁ ਭਾਸ਼ਾ ਉਹਨਾਂ ਨੂੰ ਆਉਂਦੀਆਂ ਨੇ, ਪਹਿਲਾਂ ਤਾਂ ਇਹ ਦੱਸ ਦੇਣ ਕਿੰਨੀ ਕਿੰਨੀ ਭਾਸ਼ਾ ਦੇ ਵਿਦਵਾਨ ਨੇ। ਔਰ ਇਹ ਸਾਰੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਜ਼ਿਆਦਾ ਲੰਬਾ ਸਮਾਂ ਰਾਜ ਰਾਹੁਲ ਗਾਂਧੀ ਦੇ ਪਰਿਵਾਰ ਨੇ ਕੀਤਾ ਔਰ ਉਸੇ ਪਰਿਵਾਰ ਨੇ ਅਗਰ ਕੋਈ ਇੱਥੇ ਵਿਤਕਰੇ ਹੋਏ ਨੇ ਤਾਂ ਉਹਨਾਂ ਨੇ ਹੀ ਕੀਤੇ ਨੇ, ਤੇ ਇਸ ਲਈ ਇਹ ਇਦਾਂ ਦੀ ਗੱਲ ਵਿਦੇਸ਼ ਦੀ ਧਰਤੀ ਤੇ ਜਾ ਕੇ ਕਰਨਾ ਕੋਈ ਅੱਛੀ ਗੱਲ ਨਹੀਂ ਹੈ।
ਗਰੇਵਾਲ ਜੀ, ਤੁਸੀਂ ਸਾਡੇ ਨਾਲ ਜੁੜੇ ਹੋ। ਸਾਡੇ ਨਾਲ ਗੁਰਚਰਨ ਗਰੇਵਾਲ SGPC member ਜੁੜੇ ਨੇ। ਗਰੇਵਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਇਨੇ ਦਿਨੀ ਜੋ ਰਾਹੁਲ ਗਾਂਧੀ ਨੇ ਉਹ ਅਮਰੀਕੀ ਦੌਰੇ ਤੇ ਨੇ, ਤੇ ਤੁਸੀਂ ਇਹਨਾਂ ਦੀ ਗੱਲ ਨਾਲ ਇਤਫਾਕ ਰੱਖਦੇ ਹੋ ਹਰਜੀਤ ਗਰੇਵਾਲ ਜੀ ਦੀ? ਜੀ।
ਦੇਖੋ, ਇਸ ਤਰ੍ਹਾਂ ਕਿ ਕੋਈ ਵੀ ਬੰਦਾ ਸਿੱਖਾਂ ਦੇ ਲਈ, ਸਿੱਖਾਂ ਦੀ ਆਜ਼ਾਦੀ ਲਈ, ਸਿੱਖਾਂ ਦੀਆਂ ਜੋ ਕਹਿੰਦੇ ਹੁੰਦੇ ਆ ਉਹਨਾਂ ਦੇ ਨਾਲ ਉਹਨਾਂ ਦੇ ਪਹਿਰਾਵੇ ਨਾਲ, ਉਹਨਾਂ ਦੇ ਕਕਾਰ ਨਾਲ, ਉਹਨਾਂ ਦੇ ਦਸਤਾਰ ਨਾਲ ਜੋ ਕੁਝ ਵਾਪਰ ਰਿਹਾ, ਉਸ ਦੇ ਬਾਰੇ ਕੋਈ ਵੀ ਗੱਲ ਕਹੇਗਾ, ਸਿੱਧੇ ਸ਼ਬਦਾਂ 'ਚ ਮੈਂ ਕਹੂੰਗਾ ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਇੱਕ ਸਵਾਲ ਹੈ ਇੱਥੇ। ਇੱਥੇ ਸਵਾਲ ਹੈ ਕਿ ਕੀ ਰਾਹੁਲ ਗਾਂਧੀ ਇੱਕ ਵਿਰੋਧੀ ਧਿਰ ਦੇ ਨੇਤਾ ਹੋਣ ਕਰਕੇ ਕਰ ਰਹੇ ਨੇ ਜਾਂ ਰਾਹੁਲ ਗਾਂਧੀ ਸਿੱਖਾਂ ਦੇ ਪ੍ਰਤੀ ਹੇਜ ਪ੍ਰਗਟ ਕਰ ਰਹੇ ਨੇ? ਦੋ ਗੱਲਾਂ ਨੇ। ਵਿਰੋਧੀ ਧਿਰ ਦਾ ਨੇਤਾ ਹੋਣ ਕਰਕੇ ਜਿਹੜਾ ਕੁਝ ਉੱਥੇ ਵਾਪਰ ਰਿਹਾ, ਉਹਦੇ ਲਈ ਗੱਲ ਕਰਨੀ ਠੀਕ ਹੈ। ਦੂਜੇ ਪਾਸੇ ਕਾਂਗਰਸ ਦਾ ਜੋ ਸਿੱਖਾਂ ਦੇ ਨਾਲ ਕਹਿੰਦੇ ਹੁੰਦੇ ਆ 36 ਦਾ ਅੰਕੜਾ ਰਿਹਾ, ਜੋ ਕਾਂਗਰਸ ਨੇ ਸਿੱਖਾਂ ਦੇ ਖਿਲਾਫ ਇੱਥੇ ਕੀਤਾ, ਮੈਂ ਇੱਥੇ ਬੀਜੇਪੀ ਨੂੰ ਕਿਸੇ ਵੀ ਤਰ੍ਹਾਂ ਬਰੀ ਨਹੀਂ ਕਰਨਾ ਚਾਹੁੰਦਾ। ਜਿਹੜੀਆਂ ਗੱਲਾਂ ਅੱਜ ਸਾਹਮਣੇ ਆ ਰਹੀਆਂ, ਕਕਾਰ
ਨਹੀਂ gurcharan singh grewal ਜੀ, ਜੋ ਰਾਹੁਲ ਗਾਂਧੀ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ।
ਮੇਰੀ ਗੱਲ ਪੂਰੀ ਸੁਣ ਲਓ ਨਾ, ਪੂਰੀ ਸੁਣ ਲਓ।
ਜੀ ਜੀ।
ਜੇ ਤਾਂ ਸਿੱਖਾਂ ਪ੍ਰਤੀ ਕੋਈ ਹੇਜ ਆ ਤਾਂ ਉਹਨਾਂ ਨੂੰ ਦੱਸਣਾ ਪਏਗਾ ਕਿ 84 ਦੇ ਵਿੱਚ ਮੇਰੇ ਬਾਪ ਦੇ ਸਾਥੀਆਂ ਨੇ ਤੇ ਮੇਰੇ ਬਾਪ ਦੇ ਹੁਕਮ ਤੇ ਸਰਦਾਰ ਕੀ ਬੇਟੀ ਕਿਰਦਾਰ ਕੀ ਬੇਟੀ ਕਿਹਾ ਸੀਗਾ ਤੇ ਸਿੱਖਾਂ ਦੀਆਂ ਪਗੜੀਆਂ ਉਛਾਲੀਆਂ ਸੀ, ਗਲਾਂ 'ਚ ਟਾਇਰ ਪਾਏ ਸੀ, ਉਹ ਗਲਤ ਗੱਲ ਸੀ। ਉੱਥੋਂ ਦੀ ਵਿਧਵਾਵਾਂ ਦੀ ਬਸਤੀ ਜਾ ਕੇ ਕਦੋਂ ਮੈਂ ਵੇਟ ਕਰਦਾ ਕਿ ਕਦੋਂ ਰਾਹੁਲ ਗਾਂਧੀ ਜਾ ਕੇ ਉੱਥੇ ਮਾਫੀ ਮੰਗਦੇ ਨੇ। ਇੱਕ ਗੱਲ ਤਾਂ ਇਹ ਆ ਵੀ ਜੇ ਸਿੱਖਾਂ ਦੇ ਨਾਲ ਹੇਜ ਆ ਤਾਂ ਇਹ ਗੱਲ ਠੀਕ ਆ, ਜੇ ਉਹ ਇੱਕ ਸਿਆਸੀ ਬਿਆਨਬਾਜ਼ੀ ਕਰਦੇ ਆ ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ, ਤੇ ਫਿਰ ਉਸ ਨੂੰ ਉਸ ਢੰਗ ਨਾਲ ਲਿਆ ਜਾ ਸਕਦਾ। ਸੋ ਅੱਜ ਦੀ ਤਰੀਕ ਤੱਕ ਕਾਂਗਰਸ ਜਾਂ ਕਾਂਗਰਸ ਦੇ ਪਰਿਵਾਰ ਜਾਂ ਗਾਂਧੀ ਪਰਿਵਾਰ ਵੱਲੋਂ ਸਿੱਖਾਂ ਨਾਲ ਕੀਤੀਆਂ ਵਧੀਕੀਆਂ ਦਾ ਅੱਜ ਤੱਕ ਕੋਈ, ਜਿਵੇਂ ਕਹਿੰਦੇ ਨਾ, ਕੋਈ ਹਮਦਰਦੀ, ਸਹਾਨੁਭੂਤੀ, ਮਾਫੀ ਨਹੀਂ ਹੈ। ਸੋ ਇਸ ਕਰਕੇ ਇਸ ਬਿਆਨ ਨੂੰ ਜੇ ਅਸੀਂ ਕਹੀਏ ਕਿ ਸ਼ਬਦਾਵਲੀ ਠੀਕ ਹੈ, ਸਾਡੇ ਹੱਕ 'ਚ ਗੱਲ ਕੀਤੀ ਆ, ਪਰ ਕੀ ਉਹ ਮਨ ਕਰਕੇ ਆਪ ਵੀ ਜਦੋਂ ਉਹਨਾਂ ਦੀ ਸਰਕਾਰ ਸੀ ਕਿ ਉਹਨਾਂ ਨੇ ਇਸ ਦਸਤਾਰ ਦੇ ਬਾਰੇ 'ਚ ਇੱਜ਼ਤ ਮਾਣ ਰੱਖਿਆ, ਇੱਜ਼ਤ ਵਧਾਉਣ ਦੀ ਗੱਲ ਕੀਤੀ? 82 ਦੀਆਂ ਖੇਡਾਂ ਆਈਆਂ ਜਿਹੜੀਆਂ ਏਸ਼ੀਅਨ ਖੇਡਾਂ, ਸਿੱਖਾਂ ਦੇ ਨਾਲ ਕਿੰਨਾ ਧੱਕਾ ਹੋਇਆ, 84 ਵਿੱਚ ਕੀ ਹੋਇਆ, 84 ਤੋਂ ਬਾਅਦ ਨਵੰਬਰ ਵਿੱਚ ਕੀ ਹੋਇਆ, ਉਸ ਤੋਂ ਬਾਅਦ ਸਿੱਖਾਂ ਦੇ ਨਾਲ ਜੋ ਜੋ ਵਿਤਕਰੇ ਕਾਂਗਰਸ ਦੀ ਸਰਕਾਰ ਪੰਜਾਬ ਚ ਆਈ, 25,000 ਨੌਜਵਾਨ ਜਿਹੜੇ ਆ ਉਹ ਬੇਦੋਸ਼ੇ ਜਿਹੜੇ ਆ ਉਹ ਸੰਸਕਾਰ ਕਰ ਦਿੱਤੇ ਗਏ ਬੇਨਾਮੀਆਂ ਕਹਿ ਕੇ। ਇਹ ਸਾਰੀਆਂ ਚੀਜ਼ਾਂ ਕਾਂਗਰਸ ਦੇ ਖਾਤੇ ਆਉਂਦੀਆਂ ਨੇ। ਅੱਜ ਕਾਂਗਰਸ ਵਿਰੋਧੀ ਧਿਰ ਵਿੱਚ ਬੈਠੀ ਆ ਤੇ ਉਹ ਇਸ ਗੱਲ ਨੂੰ ਭੁਨਾਉਣ ਵਾਸਤੇ, ਇਸ ਗੱਲ ਨੂੰ ਮੁੱਦਾ ਲੈ ਕੇ ਆਪਦੀ ਹਮਾਇਤ ਕਰਾਉਣ ਵਾਸਤੇ ਇਹ ਗੱਲ ਕਰ ਰਹੀ ਆ, ਜਦੋਂ ਕਿ ਸਿਆਸੀ ਬਿਆਨਬਾਜ਼ੀ ਤੋਂ ਹਟ ਕੇ ਸਿੱਖਾਂ ਪ੍ਰਤੀ ਸਹੀ ਵਫਾਦਾਰੀ ਕੋਈ ਕਰੇਗਾ, ਅਸੀਂ ਉਹਦਾ ਸਵਾਗਤ ਕਰਾਂਗੇ।
ਗੁਰਚਰਨ ਜੀ, ਅੱਜ ਜੋ ਬਿਆਨ ਰਾਹੁਲ ਗਾਂਧੀ ਵੱਲੋਂ ਦਿੱਤਾ ਗਿਆ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ?
ਮੈਂ ਦੱਸਿਆ ਨਾ ਜੀ, ਉਹਨਾਂ ਨੇ ਦਿੱਤਾ ਕਿੱਦਾਂ ਵਾ, ਉਹ ਸਿਆਸੀ ਵਿਰੋਧੀ ਕਿਨਾ ਵਿਰੋਧੀ ਧਿਰ ਦੇ ਨੇਤਾ ਤੌਰ ਤੇ ਦਿੱਤਾ ਜਾਂ ਸਿੱਖਾਂ ਦੇ ਹਮਾਇਤੀ ਹੋਣ ਤੇ ਦਿੱਤਾ, ਇਹ ਗੱਲ ਸਪਸ਼ਟ ਕਰਨੀ ਪਊਗੀ, ਕਿਉਂਕਿ ਰਾਹੁਲ ਗਾਂਧੀ ਨੇ ਅੱਜ ਤੱਕ ਇਹ ਗੱਲ ਸਪਸ਼ਟ ਨਹੀਂ ਕੀਤੀ ਕਿ ਮੇਰਾ ਸਿੱਖਾਂ ਪ੍ਰਤੀ ਕੀ ਨਜ਼ਰੀਆ। ਜੀ।
ਨਹੀਂ, ਹੁਣੇ ਤਾਂ ਕੁਝ ਦਿਨ ਪਹਿਲਾਂ ਹੀ ਜੇ ਅਸੀਂ ਕੱਲ ਦਾ ਜ਼ਿਕਰ ਕਰੀਏ ਤੇ ਜੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦੇ ਵੱਲੋਂ ਵੀ ਬਿਆਨ ਕਿਤੇ ਨਾ ਕਿਤੇ ਬੀਜੇਪੀ ਨੂੰ ਲੈ ਕੇ ਦਿੱਤਾ ਗਿਆ ਸੀ ਕਿ ਸਿੱਖਾਂ ਦੇ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਹੈ।
ਮੈਂ ਕਹਿ ਰਿਹਾ, ਮੈਂ ਪਹਿਲਾਂ ਵੀ ਕਿਹਾ ਕਿ ਮੈਂ ਬੀਜੇਪੀ ਨੂੰ ਇਸ ਗੱਲ ਲਈ ਬਰੀ ਨਹੀਂ ਕਰਦਾ। ਬੀਜੇਪੀ ਦੇ ਰਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਈਆਂ ਸਾਹਮਣੇ ਜਿਹੜੀਆਂ ਕਿ ਦਿਲ ਦੁਖਾਉਣ ਵਾਲੀਆਂ ਹੈ ਨੇ। ਗੁਰਦੁਆਰਿਆਂ ਨੂੰ ਨਸੂਰ ਕਿਹਾ ਗਿਆ, ਹੋਰ ਬੜਾ ਕੁਝ ਕੀਤਾ ਜਾਂਦਾ, ਸਿੱਖਾਂ ਦੇ ਨਾਲ ਵਿਤਕਰਾ ਹੁੰਦਾ, ਇਹ ਗੱਲ ਮੰਨਣੀ ਪਵੇਗੀ। ਭਾਵੇਂ ਕਿ ਜਦੋਂ ਗੱਠਜੋੜ ਸੀ, ਸਮਝੌਤਾ ਸੀ, ਉਦੋਂ ਬਹੁਤ ਸਾਰੀਆਂ ਗੱਲਾਂ ਜਿਹੜੇ ਆ ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਇਹ ਜਿਹੜੇ ਅੰਦਰ ਗਏ ਨੇ, ਇਸ ਗੱਠਜੋੜ ਨਾਲ ਗਏ ਨੇ, ਸਾਡਾ ਲਾਂਘਾ ਮਿਲਿਆ ਕਰਤਾਰਪੁਰ ਸਾਹਿਬ ਦਾ, ਇਹ ਚੀਜ਼ਾਂ ਠੀਕ ਨੇ। ਪਰ ਅੱਜ ਜਿਹੜਾ ਕੁਝ ਵਾਪਰ ਰਿਹਾ, ਸਿੱਖਾਂ ਦੇ ਸੰਸਥਾਵਾਂ ਨੂੰ ਤੋੜਿਆ ਜਾ ਰਿਹਾ, ਸ਼੍ਰੋਮਣੀ ਕਮੇਟੀ ਨੂੰ ਤੋੜਿਆ ਜਾ ਰਿਹਾ। ਜਥੇਦਾਰ ਸਾਹਿਬ ਨੇ ਜੋ ਗੱਲ ਕਹੀ ਆ ਪੂਰੀ ਸਹੀ ਆ, ਮੈਂ ਬਰੀ ਨਹੀਂ ਕਰਦਾ, ਪਰ ਮੈਂ rahul ਨੂੰ ਇਹ ਗੱਲ ਕਹਿਣਾ ਕਿ ਮਗਰਮੱਛ ਦੇ ਹੰਝੂ ਨਾ ਵਹਾਓ, ਕਲੀਅਰ ਕਰੋ ਕਿ ਤੁਸੀਂ ਸਿੱਖਾਂ ਦੇ ਹਮਾਇਤ ਕਰਦੇ ਹੋ ਜਾਂ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਇੱਕ ਬਿਆਨਬਾਜ਼ੀ ਕਰਦੇ ਹੋ।
ਜੀ ਹਰਜੀਤ ਗਰੇਵਾਲ ਜੀ।
ਹਾਂਜੀ ਇਹ rahul ਗਾਂਧੀ ਜਿਹੜਾ ਨਾ ਜੀ, ਦੇਸ਼ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਰਚ ਰਿਹਾ, ਦੁਨੀਆ 'ਚ ਦੇਸ਼ ਦਾ ਨਾਮ ਖਰਾਬ ਕਰਨ ਦੀ ਸਾਜ਼ਿਸ਼ ਰਚ ਰਿਹਾ।
ਜੀ,
ਦੇਸ਼ ਸਿੱਖਾਂ ਦਾ ਵੀ ਹੈ ਔਰ ਇਹ ਦੇਸ਼ ਬਚਿਆ ਵੀ ਇਸੇ
ਨਹੀਂ ਗਰੇਵਾਲ ਜੀ, ਗੁਰਚਰਨ ਗਰੇਵਾਲ ਜੀ ਦੇ ਵੱਲੋਂ ਕਿਹਾ ਗਿਆ ਕਿ ਉਹ ਇਸ ਪੂਰੇ ਤਮਾਮ ਮੁੱਦੇ ਤੇ ਮਸਲੇ ਤੇ ਬੀਜੇਪੀ ਨੂੰ ਵੀ ਬਰੀ ਨਹੀਂ ਕਰ ਰਹੇ।
ਏਦਾਂ ਕਿ ਮੈਂ ਬੀਜੇਪੀ ਦੀ ਗੱਲ ਹੀ ਨਹੀਂ ਕਰਦਾ, ਮੈਂ ਦੇਸ਼ ਦੀ ਗੱਲ ਕਰ ਰਿਹਾ ਇਸ ਵੇਲੇ। ਬੀਜੇਪੀ ਰਹੇ ਨਾ ਰਹੇ, congress ਰਹੇ ਨਾ ਰਹੇ, ਮੁਲਕ ਰਹਿਣਾ ਚਾਹੀਦਾ, ਠੀਕ ਹੈ। ਇਸ ਕਰਕੇ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਦੇਸ਼ ਪਹਿਲਾਂ ਹੁੰਦਾ। ਉਹ ਦੇਸ਼ ਦੀ ਬਦਨਾਮੀ ਕਰ ਰਿਹਾ ਉੱਥੇ ਜਾ ਕੇ, ਉਹ ਸਿੱਖਾਂ ਨੂੰ ਦੇਸ਼ ਦੀ ਮੁੱਖ ਧਾਰਾ ਤੋਂ ਅਲੱਗ ਕਰਨ ਦੀ ਸਾਜ਼ਿਸ਼ ਰਚ ਰਿਹਾ ਇਹਨਾਂ ਦੀਆਂ ਗੱਲਾਂ ਕਰਕੇ। ਇਹ ਸਿੱਖਾਂ ਕਰਕੇ ਤਾਂ ਦੇਸ਼ ਬਚਿਆ ਹੋਇਆ।
ਜੀ।
ਇਸ ਲਈ rahul ਗਾਂਧੀ ਦੇ ਖਿਲਾਫ ਤੇ ਇਹ ਸਾਜ਼ਿਸ਼ ਰਚਣ ਦਾ ਜਿਹੜਾ ਹੈਗਾ ਕੇਸ ਚੱਲਣਾ ਚਾਹੀਦਾ, ਇਹ ਦੇਸ਼ ਧਰੋਹ ਦਾ ਮੁਕੱਦਮਾ ਚੱਲਣਾ ਚਾਹੀਦਾ। ਜਿੱਦਾਂ ਉਹ ਭੜਕਾਉਂਦਾ ਸਭ ਨੂੰ, ਤਾਮਿਲ ਦੀ ਅਲੱਗ ਗੱਲ ਕਰਦਾ, ਮਲਿਆਲਮ ਦੀ ਅਲੱਗ ਗੱਲ ਕਰਦਾ, ਭਾਸ਼ਾਵਾਂ ਦੀ ਅਲੱਗ ਗੱਲ ਕਰਦਾ। ਇਹ ਜਿਹੜੀਆਂ ਗੱਲਾਂ ਕਰ ਰਿਹਾ, ਇਹ ਕੋਈ ਵਿਦੇਸ਼ ਜਾ ਕੇ ਕਰਨ ਵਾਲੀਆਂ ਨੇ? ਇਹਦੇ ਸੁਧਾਰ ਉੱਥੇ ਹੋਣਾ, ਇਹਦੇ ਸੁਧਾਰ ਇੱਥੇ ਹੋਣਾ। ਪਾਰਲੀਮੈਂਟ 'ਚ ਬੈਠ ਕੇ ਗੱਲ ਕਰੇ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ। ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਠੀਕ ਨਹੀਂ ਹੈ। ਇਹ ਤੁਸੀਂ ਨਾ ਹੀ ਇਸ ਨੂੰ ਪ੍ਰਮੋਟ ਕੀਤਾ ਜਾਣਾ ਚਾਹੀਦਾ। ਔਰ ਬਾਕੀ gurcharan singh grewal ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਉਹਨਾਂ ਦੇ ਨਜ਼ਰੀਏ ਨਾਲ ਠੀਕ ਹੋਣਗੀਆਂ, ਮੈਂ ਉਸ ਨੂੰ ਕੰਟਰਾਡਿਕਟ ਨਹੀਂ ਕਰਦਾ ਕਿਸੇ ਗੱਲ ਨੂੰ। ਪਰ ਜਿਹੜੀ ਆਹ ਸਾਜ਼ਿਸ਼ ਰਚੀ ਜਾ ਰਹੀ ਹੈ rahul ਗਾਂਧੀ ਦੀ ਤਰਫੋਂ, ਔਰ ਪਹਿਲਾਂ ਸਿੱਖਾਂ ਤੇ ਹਮਲੇ ਕਰਕੇ, ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਔਰ 84 ਦੀ ਨਸਲਕੁਸ਼ੀ ਕਰਕੇ ਸਿੱਖਾਂ ਨੂੰ ਦੇਸ਼ ਦੀ ਮੁੱਖ ਧਾਰਾ ਤੋਂ ਅਲੱਗ ਥਲੱਗ ਕਰਨ ਦੀ ਸਾਜ਼ਿਸ਼ ਰਚੀ ਗਈ, ਤੇ ਹੁਣ ਉਹ ਇਸ ਤਰ੍ਹਾਂ ਦੇ ਬਿਆਨ ਦੇ ਵਿਦੇਸ਼ਾਂ ਜਾ ਕੇ ਸਾਜ਼ਿਸ਼ ਰਚਦਾ ਤਾਂ ਕਿ ਵਿਦੇਸ਼ਾਂ 'ਚ ਬੈਠੇ ਸਿੱਖ ਜਿਹੜੇ ਹਿੰਦੁਸਤਾਨ 'ਚ ਨਹੀਂ ਉਹ ਸੋਚਣ ਕਿ ਉਸ ਦੇਸ਼ ਦਾ ਸਾਡਾ ਦੁਸ਼ਮਣ ਦੇਸ਼ ਆ।
ਜੀ।
ਉਹਨੂੰ ਪੁੱਛੋ ਅਫਗਾਨਿਸਤਾਨ 'ਚ 5 ਸਿੱਖ ਰਹਿ ਗਏ, ਉਹਨੂੰ ਪੁੱਛੋ ਪਾਕਿਸਤਾਨ 'ਚ ਕੀ ਹੋ ਰਿਹਾ, ਉੱਥੇ ਬਾਰੇ ਬੋਲਦਾ ਕਦੇ? ਇਹ ਹਿੰਦੁਸਤਾਨ ਬਾਰੇ ਹੀ ਬੋਲਣਾ। ਔਰ ਇਹ ਸਿੱਖਾਂ ਦਾ ਦੇਸ਼ ਆ, ਸਿੱਖ ਇਹਦੇ 'ਚ ਰਹਿੰਦੇ ਆ, ਔਰ ਜੇ ਕੋਈ ਗੱਲ ਹੋਈ ਤਾਂ ਅਸੀਂ ਸਿੱਖ ਨਹੀਂ ਹੈਗੇ ਬੈਠੇ, ਅਸੀਂ ਨਹੀਂ ਬੋਲਾਂਗੇ। ਜਿੱਥੇ ਕੋਈ ਗੱਲ
ਗਰੇਵਾਲ ਜੀ, ਤੁਸੀਂ ਸਾਡੇ ਨਾਲ ਜੁੜੇ ਹੋ। ਸਾਡੇ ਨਾਲ ਕਾਂਗਰਸੀ ਆਗੂ ਜਸਕਰਨ ਸਿੰਘ ਕਾਹਲੋਂ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਨ੍ਹਾਂ ਦਿਨੀ ਜੋ ਅਮਰੀਕੀ ਦੌਰੇ ਤੇ ਗਏ ਨੇ ਰਾਹੁਲ ਗਾਂਧੀ, ਸਿੱਖਾਂ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ ਕਿ ਭਾਰਤ 'ਚ ਇਸ ਗੱਲ ਦੀ ਲੜਾਈ ਹੈ ਕਿ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਹੈ ਜਾਂ ਨਹੀਂ ਹੈ, ਗੁਰਦੁਆਰੇ ਜਾਣ ਦੀ ਇਜਾਜ਼ਤ ਹੈ ਜਾਂ ਨਹੀਂ ਹੈ, ਕੜਾ ਪਾਉਣ ਦੀ ਇਜਾਜ਼ਤ ਹੈ ਜਾਂ ਨਹੀਂ ਹੈ। ਬੀਜੇਪੀ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਕਿਹਾ ਗਿਆ ਹੈ ਕਿ ਕੋਈ ਦੇਸ਼ ਵਿਰੋਧੀ ਸ਼ਖਸ ਹੀ ਇਹੋ ਜਿਹੀ ਟਿੱਪਣੀ ਕਰ ਸਕਦਾ ਹੈ।
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਨਹੀਂ ਬਣਿਆ ਜਾਂਦਾ। ਇਹ ਬੀਜੇਪੀ ਔਰ ਆਰਐਸਐਸ ਸਮਝ ਲਏ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੀ ਭਾਰਤ ਦੇ ਤਿਰੰਗੇ ਝੰਡੇ ਨੂੰ ਆਪਣਾ ਝੰਡਾ ਹੀ ਨਹੀਂ ਮੰਨਿਆ ਸੀਗਾ 2013-14 ਤੋਂ ਪਹਿਲਾਂ। ਇਹ ਗੱਲ ਸਪਸ਼ਟ ਕਰ ਦੇਣ ਗਰੇਵਾਲ ਸਾਹਿਬ। ਔਰ ਦੂਸਰੀ ਗੱਲ, ਜਿੱਥੇ ਤੱਕ ਰਹੀ ਸ਼੍ਰੀ ਰਾਹੁਲ ਗਾਂਧੀ ਜੀ ਦੀ ਗੱਲ, ਮੇਰੇ ਖਿਆਲ ਨਾਲ ਉਹਨਾਂ ਤੋਂ ਧਰਮ ਨਿਰਪੱਖ ਵਿਅਕਤੀ ਮੈਨੂੰ ਲੱਗਦਾ ਨਹੀਂ ਕਿ ਅਜੋਕੇ ਸਮਿਆਂ ਦੇ ਵਿੱਚ ਭਾਰਤ ਜਾਂ ਦੇਸ਼ ਦੁਨੀਆ ਭਰ ਦੀ ਰਾਜਨੀਤੀ ਦੇ ਵਿੱਚ ਕੋਈ ਹੋਏਗਾ। ਜਿਹੜੀ ਟਿੱਪਣੀ ਕੀਤੀ ਹੈ ਸ਼੍ਰੀ ਰਾਹੁਲ ਗਾਂਧੀ ਜੀ ਨੇ, ਉਹ ਕਿਉਂ ਕੀਤੀ ਹੈ? ਉਹਦਾ ਕਾਰਨ ਇਹ ਹੈ ਕਿ ਇਹਨਾਂ ਦੇ ਸੰਸਦ ਮੈਂਬਰ, ਇਹਨਾਂ ਦੇ ਬੀਜੇਪੀ ਦੇ ਲੀਡਰ ਅਕਸਰ ਇਹ ਕਹਿੰਦੇ ਸੁਣੇ ਗਏ ਨੇ, ਕਿਸਾਨ ਜੇ ਧਰਨਾ ਲਾਉਂਦਾ ਹੈ ਤੇ ਉਸ ਕਿਸਾਨ ਨੂੰ ਜਿਹੜਾ ਖਾਲਿਸਤਾਨੀ ਕਹਿ ਦਿੰਦੇ ਨੇ। ਜੇ ਕਿਸਾਨ ਜਿਹੜਾ ਜਾਂ ਕੋਈ ਸਿੱਖ ਆਪਣੇ ਅਧਿਕਾਰਾਂ ਦੀ ਮੰਗ ਕਰਦਾ ਹੈ, ਭਾਵੇਂ ਕਿ ਉਹ ਸੂਬੇ ਦੇ ਲਈ ਹੋਣ ਜਾਂ ਉਹ ਕਿਸੇ ਮੁੱਦੇ ਵਿਸ਼ੇਸ਼ ਲਈ ਹੋਣ, ਕਿਸੇ ਵਿਸ਼ੇ ਵਿਸ਼ੇਸ਼ ਲਈ ਹੋਣ, ਇਹ ਉਹਨੂੰ ਵੀ ਖਾਲਿਸਤਾਨੀ ਕਹਿ ਕੇ ਟੈਗ ਕਰਦੇ ਨੇ। ਹਾਂ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇੰਟਰਫੇਰੈਂਸ ਕੀਤਾ, ਜਿੰਨੇ ਵੀ ਸਾਡੇ ਤਖਤ ਸਾਹਿਬ ਨੇ ਉਹਨਾਂ ਦੇ ਵਿੱਚ, ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਵੈਸੇ ਤੇ congress ਪਾਰਟੀ ਨੇ ਕਦੀ ਵੀ ਜਿਹੜਾ ਧਾਰਮਿਕ ਜਿਹੜੇ ਮਸਲੇ ਨੇ ਸਿੱਖਾਂ ਦੇ, ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ ਅੱਜ ਤੱਕ ਔਰ ਨਾ ਹੀ ਅੱਗੇ ਵੀ ਕਰੇਗੀ। ਪਰ ਬੀਜੇਪੀ ਨੇ ਕੀ ਕੀਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਕ ਬਹੁਤ ਵੱਡੀ ਸੰਸਥਾ ਸੀ, ਸਿੱਖਾਂ ਦੀ ਜਮਾਤ ਦੀ ਨੁਮਾਇੰਦਗੀ ਕਰਦੀ ਸੀ, ਉਹਦੇ ਜਿਹੜੇ ਆ ਟੁਕੜੇ ਕਰਨ ਦਾ ਕੰਮ ਕੀਤਾ। ਚਾਹੇ ਉਹ ਪਟਨਾ ਸਾਹਿਬ ਵਾਲੇ ਤਖਤ ਸਾਹਿਬ ਦੀ ਗੱਲ ਕਰ ਲਈਏ, ਚਾਹੇ ਹਰਿਆਣੇ ਦੀ ਵੱਖ ਕਮੇਟੀ ਦੀ ਗੱਲ ਕਰ ਲਈਏ, ਉੱਤਰਾਖੰਡ ਦੀ ਜਿਹੜੀ ਹੈ ਨਾਨਕਮੱਤਾ ਸਾਹਿਬ ਦੀ ਕਮੇਟੀ ਦੀ ਵੱਖਰੀ ਗੱਲ ਕਰ ਲਈਏ। ਮੇਰਾ ਇਹ ਮੰਨਣਾ ਹੈ ਕਿ ਜਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਅਸਹਿਜ ਮਹਿਸੂਸ ਕਰਾਇਆ ਜਾ ਰਿਹਾ ਹੈ ਭਾਜਪਾ ਦੀ ਸਰਕਾਰ ਵੱਲੋਂ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਲੀਡਰਾਂ ਵੱਲੋਂ, ਤੇ ਫਿਰ ਮੈਨੂੰ ਇਹ ਦੱਸੋ ਕਿ ਇੱਕ ਲੀਡਰ ਚਾਹੇ ਉਹ ਕਿਸੇ ਵੀ ਜਮਾਤ ਦਾ ਹੋਵੇ, ਜੇਕਰ ਉਹ ਕਿਸੇ ਮਾਈਨੋਰਿਟੀ ਦੀ ਗੱਲ ਕਰਦਾ ਹੈ, ਘੱਟ ਗਿਣਤੀਆਂ ਦੀ ਗੱਲ ਕਰਦਾ ਹੈ, ਤੇ ਇਹਨਾਂ ਨੂੰ ਇੰਨੀ ਤਕਲੀਫ ਕਿਉਂ ਹੈ? ਵੈਸੇ ਵੀ ਜਿਸ ਤਰੀਕੇ ਦੇ ਨਾਲ ਸ਼੍ਰੀ ਰਾਹੁਲ ਗਾਂਧੀ ਇਸ ਸਮੇਂ
ਕਲੇਰ ਸਾਹਿਬ ਨੂੰ ਫੋਨ
ਇਹ ਜਿਹੜੀ ਗੱਲ ਕਰ ਰਹੇ ਨੇ, ਇਹ ਮੇਰੇ ਖਿਆਲ ਨਾਲ ਇਹਨਾਂ ਦੀ ਰਾਤਾਂ ਦੀ ਜਿਹੜੀ ਨੀਂਦ ਹੈ ਉਹ ਉੱਡ ਚੁੱਕੀ ਹੈ। ਨਾ ਤੇ ਸੰਸਦ ਦੇ ਅੰਦਰ ਇਹਨਾਂ ਦੇ ਕੋਲ ਕੋਈ ਜਵਾਬ ਹੈ ਔਰ ਨਾ ਹੀ ਸੰਸਦ ਦੇ ਬਾਹਰ ਹੈ। ਹਾਂ, ਮਨੁੱਖੀ ਅਧਿਕਾਰਾਂ ਦਾ ਜਿੱਥੇ ਵੀ ਘਾਣ ਹੋ ਰਿਹਾ, ਉਹਦੀ ਗੱਲ ਅਜੋਕੇ ਸਮਿਆਂ ਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਤੋਂ ਵੱਧ ਬਿਹਤਰ ਤਰੀਕੇ ਨਾਲ ਕੋਈ ਨਹੀਂ ਚੁੱਕ ਰਿਹਾ।
ਗਰੇਵਾਲ ਜੀ, ਕਾਲੋ ਜੀ ਦਾ ਕਹਿਣਾ ਹੈ ਕਿ ਮਾਈਨੋਰਿਟੀਜ਼ ਨੂੰ ਲੈ ਕੇ ਉਹਨਾਂ ਦੇ ਵੱਲੋਂ, ਰਾਹੁਲ ਗਾਂਧੀ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ, ਇਸ 'ਚ ਗਲਤ ਕੀ ਕੁਝ ਹੈ? congress ਦੇ ਵੱਲੋਂ ਕਦੋਂ ਵੀ ਜੋ ਸਿੱਖ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਵਿਚਾਲੇ ਦਖਲਅੰਦਾਜ਼ੀ ਨਹੀਂ ਕੀਤੀ ਗਈ ਕਦੀ।
ਤੁਸੀਂ ਮੇਰੇ ਕੋਲੋਂ ਪੁੱਛ ਰਹੇ ਹੋ?
ਜੀ, ਤੁਹਾਨੂੰ ਪੁੱਛ।
ਅੱਛਾ, ਪਹਿਲੀ ਗੱਲ ਤਾਂ ਇਹ ਹੈ ਕਿ ਕੀ ਇੱਕ ਕਾਹਲੋਂ ਸਾਹਿਬ ਭੁੱਲ ਗਏ ਨੇ ਕਿ 84 ਦੀ ਨਸਲਕੁਸ਼ੀ ਕਿਹਨੇ ਕਰਵਾਈ, ਔਰ ਉਸ ਤੋਂ ਬਾਅਦ ਉਹੀ ਜਿਹੜੇ ਨਸਲਕੁਸ਼ੀ 'ਚ ਹਿੱਸੇਦਾਰ ਸੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਔਰ ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਉਹਨਾਂ ਨੂੰ ਐਮਪੀ ਬਣਾਇਆ ਗਿਆ, ਉੱਚ ਪਦ ਦਿੱਤੇ ਗਏ। ਇਹ congress ਦੀ ਉਹ ਗੱਲ ਭੁੱਲ ਗਏ ਨੇ? ਉਹ ਰਾਹੁਲ ਗਾਂਧੀ ਦੀ ਪਾਰਟੀ ਨਹੀਂ ਹੈ, ਰਾਹੁਲ ਗਾਂਧੀ ਕਿਸੇ ਹੋਰ ਦੀ ਪਾਰਟੀ ਹੈ। ਔਰ ਇਸੇ ਤਰ੍ਹਾਂ ਹੀ ਇੰਨੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਔਰ ਉਹ ਉਹਨਾਂ ਦੀ ਗੱਲ ਅੱਜ ਕਰਦੇ ਆ।
ਮੈਂ ਜਵਾਬ ਦੇ ਦਿਆਂ।
ਇਹ ਸਿੱਖਾਂ ਦਾ ਭਲਾ ਕਰਨਗੇ? ਸਿੱਖ ਆਪਣਾ ਭਲਾ ਆਪ ਕਰ ਸਕਦੇ ਨੇ। ਸਿੱਖਾਂ ਕੋਲ ਇੱਕ ਤਾਕਤਵਰ ਕੌਮ ਆ ਔਰ ਕੋਈ ਐਸੀ ਗੱਲ ਨਹੀਂ ਹੈ ਔਰ ਜਿਹੜੀਆਂ ਗੱਲਾਂ ਇੰਨੇ ਕਮਜ਼ੋਰ ਨਹੀਂ ਹੈ। ਔਰ ਮੇਰਾ ਖਿਆਲ ਆ ਵੀ ਇਹ ਉਸ ਵੇਲੇ ਦੇ ਸਮੇਂ ਭੁੱਲ ਗਏ ਜਦੋਂ ਸਿੱਖ ਘੋੜਿਆਂ ਤੇ ਹੀ ਸੌਂਦੇ ਸੀ ਔਰ ਸਿੱਖਾਂ ਨਾਲ ਪੰਗਾ congress ਨੇ ਲਿਆ, ਕਿਸੇ ਹੋਰ ਨੇ ਨਹੀਂ ਲਿਆ। ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਦੇ ਹਮਲੇ ਕੀਤੇ ਗਏ ਉਹ ਸਾਰਿਆਂ ਨੂੰ ਪਤਾ ਹੈਗਾ, ਕਿੰਨੇ ਕਿੰਨੇ ਉਸ ਵੇਲੇ ਸ਼ਹੀਦ ਕੀਤੇ ਗਏ, ਕਿੰਨੇ ਕਿਸ ਤਰ੍ਹਾਂ ਦਾ ਅਪਮਾਨਿਤ ਕੀਤੇ ਗਏ ਪੂਰੇ ਦੇਸ਼ 'ਚ, ਤੇ ਉਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਉਹ ਜੇ ਅਟਲ ਜੀ ਤੇ ਬਾਦਲ ਸਾਹਿਬ ਦੀ ਜੋੜੀ ਨਾ ਬਣਦੀ। ਪੂਰੇ ਦੇਸ਼ ਦੀ
ਬਹੁਤ ਵਧੀਆ, ਮੈਂ ਨਾ ਜਵਾਬ ਦੇ ਦਿਆਂ ਜਰਾ ਸਰਬਜੋਤ, ਪਲੀਜ਼ ਜਵਾਬ ਲੈ ਲਿਓ।
ਜੀ।
ਪੂਰੇ ਮੈਨੂੰ ਬੋਲ ਲੈ, ਤੁਸੀਂ
ਜਿਹੜੀ ਗੱਲ ਇਹਨਾਂ ਨੇ ਅਟਲ ਜੀ, ਅਟਲ ਨਹੀਂ,
ਕਾਲੋ ਜੀ, ਉਹਨਾਂ ਨੂੰ ਕੰਪਲੀਟ ਕਰਨ ਦਿਓ।
ਕਾਹਲਾ ਨਾ ਕਰੋ,
ਬਸ ਠੀਕ ਹੈ, ਠੀਕ ਹੈ,
ਕਾਲੋ ਜੀ,
ਮੈਨੂੰ ਬੋਲ ਲੈਣ ਦਿਓ ਜੀ,
ਕੋਈ ਗੱਲ ਨਹੀਂ, ਪਰ ਇਹਦਾ
ਟਰਨ ਬਾय ਟਰਨ ਉਹਨਾਂ ਨੂੰ ਕੰਪਲੀਟ ਕਰਨ ਦਿਓ।
ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਦਿਓ ਥੋੜਾ, ਮੈਂ ਤੁਹਾਡੇ 'ਚ ਬੋਲਿਆ ਹੀ ਨਹੀਂ।
ਜੀ।
ਪਹਿਲੀ ਗੱਲ ਤਾਂ ਇਹ ਆ ਕਿ ਜੇ ਅਟਲ ਜੀ ਤੇ ਬਾਦਲ ਸਾਹਿਬ ਦੀ ਜੋੜੀ ਨਾ ਬਣਦੀ ਤੇ ਜਿਹੜਾ ਮਾਨ ਸਨਮਾਨ ਉਸ ਵੇਲੇ ਉਹਨਾਂ ਨੇ ਬਹਾਲ ਕਰਵਾਇਆ ਔਰ ਜੋ ਉਸ ਵੇਲੇ ਯੋਗਦਾਨ ਪਾਇਆ ਸ਼੍ਰੋਮਣੀ ਅਕਾਲੀ ਦਲ ਨੇ ਦੇਸ਼ ਦੀ ਮੁੱਖ ਧਾਰਾ ਨਾਲ ਜੋੜ ਕੇ ਰੱਖਣ ਦਾ, ਇਹਨਾਂ ਨੇ ਸਿੱਖਾਂ ਨੂੰ ਦੇਸ਼ ਦੀ ਮੇਨ ਸਟ੍ਰੀਮ ਤੋਂ ਕੱਟਣ ਦਾ ਕੰਮ ਕੀਤਾ congress ਨੇ ਔਰ ਇਹ ਜੋੜੀ ਜੋੜਨ ਦਾ ਕੰਮ ਕੀਤਾ। ਤੇ ਇਸ ਕਰਕੇ ਮੈਂ ਸਮਝਦਾ, ਮੈਂ ਤਦ ਹੀ ਕਹਿੰਦਾ ਰਹਿੰਦਾ ਹਮੇਸ਼ਾ ਜਦੋਂ ਵੀ ਗੱਲ ਚੱਲਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਚਣਾ ਪੰਜਾਬ ਦੇ ਲਈ ਬਹੁਤ ਜ਼ਰੂਰੀ ਹੈ ਔਰ ਇਹ ਜਾਣ ਬੁੱਝ ਕੇ ਸਾਰੇ ਉਸ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨ 'ਚ ਲੱਗੇ ਹੋਏ ਆ ਔਰ ਇਹ ਇਸ ਲਈ ਇਹ ਉਹ ਜਿਹੜੇ ਦੇਸ਼ ਭਗਤ ਜਮਾਤਾਂ ਨੇ ਉਹ ਜ਼ਰੂਰ ਸਥਾਪਿਤ ਰਹਿਣੀਆਂ ਚਾਹੀਦੀਆਂ ਨੇ ਔਰ ਸਿੱਖਾਂ ਦਾ ਮਾਨ ਤੇ ਸਨਮਾਨ ਬਹਾਲ ਰਹਿਣਾ ਚਾਹੀਦਾ ਔਰ ਦੁਨੀਆ ਦੇ ਅੰਦਰ ਵੀ ਬਹਾਲ ਆ, ਦੁਨੀਆ 'ਚ ਸਿੱਖ ਸਰਕਾਰਾਂ 'ਚ ਬੈਠੇ ਆ। ਇਹ
ਜੀ ਕਾਲੋ ਜੀ, ਮੈਂ ਤੁਹਾਡੇ ਕੋਲ ਆਨੀ, ਮੈਂ ਗੁਰਚਰਨ ਗਰੇਵਾਲ ਨੂੰ ਪੁੱਛਣਾ ਚਾਹੁੰਦੀ। ਗੁਰਚਰਨ ਗਰੇਵਾਲ ਜੀ, ਕਾਲੋ ਜੀ ਕਹਿੰਦੇ ਨੇ ਕਿ ਧਰਮ ਨਿਰਪੱਖ ਜੋ ਸ਼ਖਸੀਅਤ ਨੇ ਰਾਹੁਲ ਗਾਂਧੀ ਤੇ ਮਾਈਨੋਰਿਟੀਜ਼ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਸ ਤਰੀਕੇ ਦੀ ਗੱਲ ਕੀਤੀ ਗਈ ਹੈ ਤੇ ਸਿੱਖਾਂ ਨਾਲ ਇਹੋ ਜਿਹਾ ਵਿਤਕਰਾ ਇੰਡੀਆ 'ਚ, ਖਾਸ ਕਰਕੇ ਭਾਰਤ 'ਚ ਹੋ ਵੀ ਰਿਹਾ, ਉਹਨਾਂ ਦਾ ਕਹਿਣਾ ਹੈ।
ਮੈਂ ਨਾ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਇੱਥੇ ਹੁਣ ਜਿਨ੍ਹਾਂ ਨੇ ਸਾਡੇ ਭਰਾ ਤੁਸੀਂ ਲਿਆ ਕੇ ਬਿਠਾਏ ਨੇ, ਮੈਂ ਗਰੇਵਾਲ ਸਾਹਿਬ ਦਾ, ਹਰਜੀਤ ਸਿੰਘ ਗਰੇਵਾਲ ਦਾ ਜਿਹੜਾ ਕਿ ਇਹਨਾਂ ਦਾ ਜਾਤੀ ਬਿਆਨ ਹੈ, ਭਾਵੇਂ ਭਾਜਪਾ ਦਾ ਬਿਆਨ ਨਹੀਂ ਹੈ, ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ, ਇਹ ਇਸ ਗੱਲ ਨੂੰ ਸੁਣਨੀ ਚਾਹੀਦੀ ਆ। ਇਸ ਨੂੰ ਭਾਜਪਾ ਸੁਣੇ, ਇਸ ਨੂੰ ਨਰਿੰਦਰ ਮੋਦੀ ਸੁਣੇ ਤੇ ਸਾਡੇ ਜਿਹੜੇ ਜਿਹੜੇ ਗ੍ਰਹਿ ਮੰਤਰੀ ਆ ਉਹ ਵੀ ਸੁਣਨ ਅਮਿਤ ਸ਼ਾਹ ਜੀ, ਤੇ ਰੱਬ ਕਰੇ ਇਹ ਚੰਗਾ ਹੋਵੇ। ਦੂਜੀ ਗੱਲ ਮੈਂ ਇਹ ਕਰਦਾ ਕਿ ਇਹਨਾਂ ਪਾਰਟੀਆਂ ਦਾ ਇੱਥੇ ਰਾਜ ਰਿਹਾ। ਸਭ ਤੋਂ ਵੱਧ ਅੱਜ ਦੇਖਣ ਦੀ ਗੱਲ ਇਹ ਆ ਕਿ ਦੋਨੋਂ ਪਾਰਟੀਆਂ ਅੱਜ ਹੁਣ ਦਾਅਵੇ ਕਰ ਰਹੀਆਂ ਕਿ ਅਸੀਂ ਸਿੱਖਾਂ ਦੇ ਹਮਾਇਤੀ ਆ, ਤੇ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜੇ ਤੁਸੀਂ ਸੱਚੇ ਦਿਲ ਨਾਲ ਸਿੱਖਾਂ ਦੇ ਹਮਾਇਤੀ ਬਣੋਗੇ ਤੇ ਦੇਸ਼ ਬਚੇਗਾ। ਦੇਸ਼ ਦੀ ਆਜ਼ਾਦੀ ਕਰਵਾਈ, ਦੇਸ਼ ਦੀਆਂ ਸਰਹੱਦਾਂ ਮਹਿਫੂਜ਼ ਸਿੱਖਾਂ ਨੇ ਕਰਵਾਈਆਂ, ਦੇਸ਼ ਨੂੰ ਅੰਨ ਪਾਣੀ ਦਿੱਤਾ ਸਿੱਖਾਂ ਨੇ। ਸਿੱਖਾਂ ਤੋਂ ਵੱਡਾ ਦੇਸ਼ ਭਗਤ ਕੋਈ ਨਹੀਂ ਹੋ ਸਕਦਾ। ਪਰ ਜਦੋਂ ਵੀ ਸੱਤਾ ਆਉਂਦੀ ਆ ਉਦੋਂ ਸਿੱਖਾਂ ਨੂੰ ਦੇਸ਼ ਵਿਰੋਧੀ ਗਰਦਾਨਣ 'ਚ ਕੋਈ ਕਸਰ ਨਹੀਂ ਛੱਡੀ ਜਿਹੜੀਆਂ ਵੀ ਸਿਆਸੀ ਪਾਰਟੀਆਂ ਬੈਠੀਆਂ, ਕਿਉਂਕਿ ਇਹ ਨੀਤੀ ਛੱਡ ਦੇਣ ਜੇ ਦੇਸ਼ ਬਚਾਉਣਾ। ਸੋ ਜਿਹਦਾ ਵੀ ਇੱਥੇ ਸੱਤਾ ਤੇ ਰਾਜ ਆ, ਕਿਉਂਕਿ ਅਕਾਲੀ ਦਲ ਦਾ ਰਾਜ ਹੋ ਨਹੀਂ ਸਕਦਾ ਕਿਉਂਕਿ ਅਸੀਂ ਇੰਨੇ ਘੱਟ ਗਿਣਤੀ ਆ, ਪਰ ਅਸੀਂ ਚਾਹਾਂਗੇ ਕਿ ਦੋਨੇ ਹੀ ਪਾਰਟੀਆਂ ਸੁਹਿਰਦ ਹੋ ਕੇ, ਨਾ ਕਿ ਸਿਆਸੀ ਬਿਆਨਬਾਜ਼ੀ ਕਰਨ ਇੱਕ ਦੂਜੇ ਨੂੰ ਢਾਉਣ ਵਾਸਤੇ, ਇੱਕ ਦੂਜੇ ਨੂੰ ਨਿੰਦਣ ਵਾਸਤੇ। ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਵਿਕਾਸ ਦੀਆਂ ਗੱਲਾਂ ਹੋਣਗੀਆਂ, ਇੱਕ ਦੂਜੇ ਦਾ ਠਿੱਬੀ ਲਾ ਲੈਣ, ਪਰ ਸਿੱਖਾਂ ਪ੍ਰਤੀ ਜੋ ਸਿੱਖਾਂ ਨੇ ਰੋਲ ਅਦਾ ਕੀਤਾ ਉਸ ਰੋਲ ਨੂੰ ਲੈ ਕੇ ਸਤਿਕਾਰ ਕਰਨ ਤਾਂ ਦੇਸ਼ ਬਚੇਗਾ, ਦੇਸ਼ ਦੀ ਅਖੰਡਤਾ ਬਚੇਗੀ। ਜੇ ਸਿੱਖਾਂ ਦੇ ਨਾਲ ਆਪਦੀ ਲੋੜ ਮੁਤਾਬਕ, ਆਪਣੇ ਸਿਆਸੀ ਫਾਇਦੇ ਮੁਤਾਬਕ ਜੇ ਤੁਸੀਂ ਬਿਆਨਬਾਜ਼ੀ ਕਰੋਗੇ ਤੇ ਸਿੱਖਾਂ ਦਾ ਮਨ ਜਿਹੜਾ ਜਿੱਤਿਆ ਨਹੀਂ ਜਾਣਾ। ਮੈਂ ਅੱਜ ਕਹਿ ਰਿਹਾ ਦੋਨੇ ਧਿਰਾਂ ਨੂੰ ਕਿ ਜੇ ਦੇਸ਼ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਸਿੱਖਾਂ ਦਾ ਸਤਿਕਾਰ, ਸਿੱਖਾਂ ਦਾ ਮਾਣ, ਸਿੱਖਾਂ ਦੇ ਹੱਕ ਜਿਹੜੇ ਆ ਉਹ ਦੋਨੇ ਧਿਰਾਂ ਇਹ ਦੇਣ ਦਾ ਵਚਨ ਕਰਨ ਤਾਂ ਕਿ ਦੇਸ਼ ਜਿਹੜਾ ਵਾ ਉਹ ਬਚਿਆ ਰਹੇ।
ਰਾਹੁਲ ਗੁਰਚਰਨ ਜੀ, ਹਾਲ ਹੀ 'ਚ ਤੁਸੀਂ ਗੱਲਬਾਤ ਦੇ ਦੌਰਾਨ ਆ ਵੀ ਕਿਹਾ ਗਿਆ ਕਿ ਰਾਹੁਲ ਗਾਂਧੀ ਨੇ ਅਗਰ ਚੰਗੀ ਮਨਸ਼ਾ ਨਾਲ ਬਿਆਨ ਦਿੱਤਾ ਤੇ ਅਸੀਂ ਉਸ ਦਾ ਸਵਾਗਤ ਕਰਨੇ। ਇੱਕ ਗੱਲ ਦਾ ਜ਼ਿਕਰ ਤੁਸੀਂ ਹਾਲ ਹੀ 'ਚ ਕੀਤਾ ਹੈ ਕਿ ਰਾਹੁਲ ਗਾਂਧੀ ਆ ਕੇ ਜੋ 84 ਜੋ ਕੁਝ ਵੀ ਵਾਪਰਿਆ ਹੈ ਉਸ ਤੇ ਮੁਆਫੀ ਮੰਗਣ, ਇਸ ਗੱਲ ਦਾ ਜ਼ਿਕਰ ਤੁਹਾਡੇ ਵੱਲੋਂ ਇੱਕ ਵਾਰ ਫਿਰ ਤੋਂ ਕੀਤਾ ਗਿਆ।
ਦੇਖੋ, ਇਹ ਤਾਂ ਸੁਭਾਵਿਕ ਗੱਲ ਹੈ ਜੀ, ਇਹ ਤਾਂ ਸਿੱਧੀ ਜੀ ਗੱਲ ਹੈ। ਹੁਣ ਜਿਸ ਕਿਨਾ ਰਾਹੁਲ ਦੇ ਬਾਪ ਨੇ ਕਿਹਾ ਹੋਵੇ ਕਿ ਬੜਾ ਦਰਖਤ ਦਿੱਤਾ ਹੈ, ਧਰਤੀ ਹਿਲਤੀ ਆ, ਹਿਲਤੀ ਆ ਤਾਂ ਬੜਾ ਦਰਖਤ ਗਿਰਤਾ ਹੈ। ਦੇਖੋ, ਸਿੱਖਾਂ ਨੂੰ ਮਾਰਿਆ ਗਿਆ ਇੱਥੇ। ਹੁਣ ਕਾਲਾ ਸਾਹਿਬ ਜਿੰਨਾ ਮਰਜ਼ੀ ਇਹਦੀ ਜਸਟੀਫਿਕੇਸ਼ਨ ਦੇ ਦੇ, ਨਹੀਂ ਹੋਣੀ, ਕਿਉਂਕਿ ਕੀਤਾ ਗਿਆ ਸਾਰਾ ਕੁਝ। ਹੁਣ ਜਿਹੜਾ ਜਗਦੀਸ਼ ਟਾਈਟਲਰ ਆ, ਸੱਜਣ ਕੁਮਾਰ ਆ, ਕੀ ਉਹਨਾਂ ਨੇ ਸਿੱਖਾਂ ਨੂੰ ਨਹੀਂ ਮਾਰਿਆ? ਅੱਜ ਪਗੜੀ ਦਾ ਸਨਮਾਨ ਕੀਤਾ ਜਾ ਰਿਹਾ, ਇਸ ਗੱਲ ਲਈ ਮੈਂ ਉਹਨਾਂ ਦੇ ਲਈ ਮਤਲਬ ਪੋਜ਼ਿਟਿਵ ਹੋ ਸਕਦਾ, ਪਰ ਪਗੜੀ ਉਛਾਲੀ ਗਈ ਜਿਹੜੀ, ਉਸ ਦੇ ਬਾਰੇ ਚ ਅੱਜ ਤੱਕ ਕਦੇ ਗਿਲਾ ਨਹੀਂ ਇਸ ਗੱਲ ਕਦੇ। ਮੈਂ ਕਹਿਣਾ ਕਿ ਦਰਬਾਰ ਸਾਹਿਬ ਆਏ ਰਾਹੁਲ ਗਾਂਧੀ, ਉੱਥੇ ਆਏ, ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰੁਕਾਵਟ ਜਾਂ ਕੋਈ ਨਹੀਂ ਕੀਤੀ, ਕਿਉਂਕਿ ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਆਏ। ਕੀ ਭਾਵਨਾ ਸੀ ਮੈਨੂੰ ਨਹੀਂ ਪਤਾ, ਪਰ ਅਸੀਂ ਇਹ ਗੱਲ ਕਹੀ ਸੀ ਕਿ ਕੀ 3 ਕਿਲੋਮੀਟਰ ਤੁਹਾਡੇ ਘਰ ਤੋਂ 3 ਕਿਲੋਮੀਟਰ ਦੂਰ ਤੇ ਜਿਹੜੀਆਂ ਵਿਧਵਾਵਾਂ ਦੀ ਬਸਤੀ ਆ, ਕੀ ਤੁਸੀਂ ਉੱਥੇ ਜਾਣ ਦੀ ਜੁਰਤ ਰੱਖਦੇ ਹੋ? ਸੋ ਇਹ ਅਖਲਾਕੀ ਗੱਲ ਹੈ। ਅਖਲਾਕੀ ਤੌਰ ਤੇ ਸਾਨੂੰ ਜੇ ਸਿੱਖਾਂ ਦੀ ਗੱਲ ਕਰਦੇ ਆ, ਸਿੱਖਾਂ ਦੇ ਨਾਮ ਤੇ ਤੁਸੀਂ ਬਿਆਨਬਾਜ਼ੀ ਕਰਦੇ ਹੋ, ਤਾਂ ਇਹ ਗੱਲ ਨੂੰ ਮੰਨੋ ਕਿ ਜੇ ਸਾਡੇ ਤੋਂ ਕੁਝ ਗਲਤੀਆਂ ਹੋਈਆਂ ਤਾਂ ਉਹਦਾ ਅਹਿਸਾਸ ਕਰਨਾ ਬਣਦਾ, ਤਾਂ ਹੀ ਸਿੱਖਾਂ ਦੀ ਸੱਚੀ ਹਮਦਰਦੀ ਕੋਈ ਵੀ ਪਾਰਟੀ ਲੈ ਸਕਦੀ ਹੈ, ਚਾਹੇ ਭਾਜਪਾ ਹੋਵੇ ਚਾਹੇ congress ਹੋਵੇ।
ਜੀ ਜੀ, ਕਾਲੋ ਜੀ, ਜਵਾਬ ਚਾਹਾਂਗੇ ਤੁਹਾਡਾ।
ਜੀ, ਬਹੁਤ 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 ਚੰਗੀਆਂ ਗੱਲਾਂ ਕੀਤੀਆਂ ਗਰੇਵਾਲ ਸਾਹਿਬ ਨੇ, ਕਿਉਂਕਿ ਨੁਮਾਇੰਦਗੀ ਵੀ ਕਰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਪਰ ਮੇਰਾ ਵੇਖਿਓ ਇਹ ਮੰਨਣਾ ਹੈ ਕਿ ਜੇ ਕਿਸੇ ਦੇ ਕਿਸੇ ਵੱਡੇ ਵਡੇਰਿਆਂ ਨੇ ਗੁਨਾਹ ਕੀਤੇ ਨੇ ਤੇ ਕੀ ਉਹ ਗੁਨਾਹ ਜਿਹੜੇ ਨੇ ਉਹਨਾਂ ਦੇ ਅੱਗੇ ਬੱਚਿਆਂ ਤੇ ਉਹਦੇ ਉੱਤੇ ਵੀ ਉਹ ਸੇਮ ਹੀ ਲਾਗੂ ਹੁੰਦੀ ਹੈ। ਹਾਂ, ਰਹੀ ਗੱਲ ਜਿਹੜੀ 84 ਦੀ ਬਾਰ-ਬਾਰ ਆਪਾਂ ਗੱਲ ਕਰਦੇ ਹਾਂ, ਉਹ 84 ਦੀ ਗੱਲ ਤੇ ਮੈਂ ਉਹਦੇ ਤੇ ਜਾਣਕਾਰੀ ਦੇ ਦਿਆਂ।
ਹਾਂ, ਸਿੱਧਾ ਹੀ ਜਾਣਾ ਗੋਲ ਚੱਕਰ ਘੁੰਮ ਕੇ।
ਵੈਸੇ ਗਰੇਵਾਲ ਸਾਹਿਬ ਬੜੇ ਸੀਨੀਅਰ ਨੇ ਵੈਸੇ, ਪਰ ਇਹਨਾਂ ਨੇ ਸ਼ਾਇਦ ਇਹਨਾਂ ਦੇ ਜਿਹੜੇ ਇੱਕ ਮਾਰਗਦਰਸ਼ਕ ਮੰਡਲ ਦੇ ਲੀਡਰ ਨੇ ਅਡਵਾਨੀ ਜੀ, ਉਹਨਾਂ ਦੀ ਉਹ ਕਿਤਾਬ ਨਹੀਂ ਪੜ੍ਹੀ ਜਿਹਦੇ 'ਚ ਉਹਨਾਂ ਨੇ ਇਹ ਲਿਖਿਆ ਕਿ ਅਸੀਂ ਉਸ ਸਮੇਂ ਦੀ ਸਰਕਾਰ ਨੂੰ ਦੇ ਉੱਤੇ ਦਬਾਅ ਬਣਾਇਆ ਕਿ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਵੇ। ਔਰ ਉਹਦੇ ਵਿੱਚ ਹੋਰ ਕੌਣ ਮੌਜੂਦ ਸਨ? ਉਹਦੇ ਵਿੱਚ ਸ਼੍ਰੋਮਣੀ ਜਿਹੜੀ ਅਕਾਲੀ ਦਲ ਦੇ ਉਸ ਸਮੇਂ ਦੇ ਲੀਡਰ ਜਿਹੜੇ ਸਰਦਾਰ ਮਰਹੂਮ ਲੀਡਰ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਵੀ ਜਿਹੜਾ ਜ਼ਿਕਰ ਹੈ ਉਹ ਆਉਂਦਾ ਹੈ।
ਨਹੀਂ ਕਾਲੋ ਜੀ, ਅਸੀਂ ਮੌਜੂਦਾ ਗੱਲ ਕਰੀਏ, ਹਾਲ ਹੀ 'ਚ ਉਹਨੇ ਗੁਰਚਰਨ ਗਰੇਵਾਲ ਜੀ ਵੱਲੋਂ।
ਉਹਨੂੰ ਆਪਾਂ ਨਹੀਂ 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 ਫਿਰ ਮੌਜੂਦਾ ਇੱਕ ਸਰਬਜੋਤ ਜੀ ਗੱਲ ਸੁਣੋ, ਗੱਲ ਸੁਣੋ।
ਜੀ ਜੀ
ਜਦੋਂ ਹੁਣ ਜੇ ਉਹ 84 ਦੀ ਗੱਲ ਆ ਰਹੀ ਹੈ ਤੇ ਜਦੋਂ ਸਾਰੇ 84 ਦੀ ਗੱਲ ਕਰ ਰਹੇ ਨੇ ਤੇ ਫਿਰ ਜਦੋਂ ਮੈਂ ਮੌਜੂਦਾ ਗੱਲ ਕਰੂੰਗਾ ਤੇ ਮੈਂ ਉਹਦਾ ਜਵਾਬ ਕਿੱਦਾਂ ਦੇ ਪਾਊਂਗਾ? ਸਰਬਜੋਤ ਜੀ, ਤੁਸੀਂ ਬੜੇ ਸਿਆਣੇ ਪੱਤਰਕਾਰ ਹੋ।
ਜੀ ਜੀ ਜੀ, ਕੰਟੀਨਿਊ ਕੰਟੀਨਿਊ ਜੀ।
ਮਸਲਾ ਇਹ ਹੈ ਕਿ ਸਾਨੂੰ ਇਹ ਸਮਝਣਾ ਪੈਣਾ ਹੈ ਕਿ ਬੀਤੇ ਸਮੇਂ ਦੇ ਵਿੱਚ ਜੋ ਵੀ ਹੋਇਆ ਹੈ ਉਹਨੂੰ ਕੁਰੇਦਣ ਦੇ ਨਾਲ ਉਹਦੇ ਚੋਂ ਕੁਝ ਨਹੀਂ ਨਿਕਲਣਾ।
ਹੂੰ ਹੂੰ
ਅਸੀਂ ਭਵਿੱਖ ਕਿੱਦਾਂ ਠੀਕ ਕਰ ਸਕਦੇ ਹਾਂ, ਸਾਨੂੰ ਉਹਦੇ ਉੱਤੇ ਮੰਥਨ ਕਰਨ ਦੀ, ਚਿੰਤਨ ਕਰਨ ਦੀ ਉਹਦੇ ਉੱਤੇ ਲੋੜ ਹੈ।
ਹੂੰ
ਬੀਤੇ ਸਮੇਂ ਦੇ ਵਿੱਚ ਜੋ ਹੋਇਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਸੀ, ਕਿਹਦਾ ਕਿਹਦਾ ਕੀ ਕੀ ਰੋਲ ਰਿਹਾ, ਸਾਨੂੰ ਸਾਰਿਆਂ ਨੂੰ ਉਹਦੇ ਉੱਤੇ ਹਰ ਵਿਅਕਤੀ ਨੂੰ ਜਾਣਕਾਰੀ ਹੈ।
ਹੂੰ
ਹੋ ਸਕਦਾ ਹੈ ਸਾਰੇ ਬੜੇ ਸੀਨੀਅਰ ਨੇ, ਸਤਿਕਾਰਯੋਗ ਨੇ, ਇਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਜਾਣਕਾਰੀ ਹੈ ਉਸ ਚੀਜ਼ ਬਾਰੇ।
ਹੂੰ ਹੂੰ
ਹੋ ਸਕਦਾ ਇਹਨਾਂ ਨੇ ਪ੍ਰਤੱਖ ਰੂਪ ਦੇ ਵਿੱਚ ਵੀ ਕਈ ਚੀਜ਼ਾਂ ਵੇਖੀਆਂ ਹੋਣ, ਪਰ ਮੇਰਾ ਇਹ ਮੰਨਣਾ ਹੈ ਕਿ ਭਵਿੱਖ ਨੂੰ ਠੀਕ ਕਰਨ ਲਈ ਸਾਨੂੰ ਅੱਜ ਜਿਹੜਾ ਉਹਦਾ ਵਿਚਾਰ ਕਰਨਾ ਪੈਣਾ ਹੈ, ਨਾ ਕਿ ਇੱਕ ਦੂਜੇ ਦੇ ਉੱਤੇ।
ਗਰੇਵਾਲ ਜੀ ਆਹੀ ਗੱਲ ਕਰ ਰਹੇ ਨੇ ਕਾਲੋ ਜੀ ਕਿ ਜੋ ਰਾਹੁਲ ਗਾਂਧੀ ਨੇ ਅਕਾਲ ਤਖਤ ਸਾਹਿਬ ਪਹੁੰਚ ਕੇ ਉੱਥੇ ਮੁਆਫੀ ਮੰਗ ਲੈਣ ਤੇ ਸਿੱਖਾਂ ਦੀ ਹਮਦਰਦੀ ਮਿਲੇਗੀ, ਆਹੀ ਗੱਲ ਦਾ ਜ਼ਿਕਰ ਗੁਰਚਰਨ ਗਰੇਵਾਲ ਦੇ ਵੱਲੋਂ ਕੀਤਾ ਗਿਆ।
ਜੀ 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 ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਨਿੱਜੀ ਰੂਪ ਦੇ ਵਿੱਚ ਜਿੰਨਾ ਮੈਂ ਸ਼੍ਰੀ ਰਾਹੁਲ ਗਾਂਧੀ ਉਹਨਾਂ ਨੂੰ ਜਾਣਦਾ ਹਾਂ ਕਿ ਉਹ ਬਹੁਤ ਹੀ ਮਨੁੱਖਤਾ ਦੇ
ਕਾਲੋ ਜੀ। ਜੀ
ਆ ਗਈ ਹੈ ਯਾਰ।
ਨਾਲ ਜੁੜੇ ਹੋਏ ਇਨਸਾਨ ਨੇ, ਔਰ ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਬਾਰ-ਬਾਰ ਸ਼੍ਰੀ ਦਰਬਾਰ ਸਾਹਿਬ ਆਉਣਾ, ਇੱਥੇ ਸੇਵਾ ਕਰਨਾ, ਹੋ ਸਕਦਾ ਹੈ ਕਿਤੇ ਨਾ ਕਿਤੇ ਉਹ ਇਸ ਚੀਜ਼ ਲਈ ਹੀ ਇੱਕ ਕੋਸ਼ਿਸ਼ ਕਰ ਰਹੇ ਹੋਣ ਕਿ ਮੈਂ ਜਿਹੜਾ ਹੈ ਉਹ ਕਿਸ ਤਰੀਕੇ ਦੇ ਨਾਲ ਉਹ ਜਿਹੜਾ ਉਹ ਜ਼ਖਮ ਨੇ ਸਾਡੇ ਜਿਹੜੇ ਹਮੇਸ਼ਾ ਹੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਜਿਹੜੇ ਆ ਉਹ ਅੱਲੇ ਹੀ ਰਹਿਣੇ ਨੇ, ਉਹਨਾਂ ਨੂੰ ਭਰਨ ਦੀ ਇੱਕ ਕਿਤੇ ਨਾ ਕਿਤੇ ਇੱਕ ਕੋਸ਼ਿਸ਼ ਹੈ।
ਹੂੰ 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 ਹੂੰ
ਔਰ ਹੋ ਸਕਦਾ ਭਵਿੱਖ ਦੇ ਵਿੱਚ ਜਿਹੜਾ ਕੋਈ ਐਸੀ ਗੱਲ ਵੀ ਸਾਹਮਣੇ ਆ ਜਾਏ, ਪਰ ਮੇਰਾ ਇਹ ਮੰਨਣਾ ਹੈ ਕਿ ਜਿਸ ਤਰੀਕੇ ਦੀ ਕੋਸ਼ਿਸ਼ ਰਾਹੁਲ ਗਾਂਧੀ ਜੀ ਕਰ ਰਹੇ ਨੇ ਉਹ ਸਿਰਫ ਸਿੱਖਾਂ ਦੇ ਨਹੀਂ, ਜਿੰਨੀਆਂ ਵੀ ਮਾਈਨੋਰਿਟੀਜ਼ ਨੇ ਉਹਨਾਂ ਦੇ ਹੱਕ ਹਕੂਕਾਂ ਨੂੰ ਜਿਹੜਾ ਉਹ ਕਾਇਮ ਰੱਖਣ ਦੀ ਗੱਲ ਕਰ ਰਹੇ ਨੇ।
ਹੂੰ
ਹੁਣ ਭਾਜਪਾ ਹੈ, ਮਣੀਪੁਰ ਦੇ ਵਿੱਚ ਪਿਛਲੇ 1.5 ਸਾਲ ਦੇ ਉੱਤੋਂ ਕੀ ਜਿਹੜਾ ਉੱਥੇ ਨੰਗਾ ਨਾਚ ਹੋ ਰਿਹਾ ਹੈ।
ਜੀ ਕਾਲੂ ਜੀ, ਸਾਡੇ ਨਾਲ ਬੀਜੇਪੀ ਆਗੂ ਮਨਜਿੰਦਰ ਸਿਰਸਾ ਵੀ ਫੋਨ ਲਾਈਨ ਤੇ ਜੁੜੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਇੰਨੇ ਦਿਨ ਰਾਹੁਲ ਗਾਂਧੀ ਅਮਰੀਕੀ ਦੌਰੇ ਤੇ ਨੇ ਤੇ ਸਿੱਖਾਂ ਨੂੰ ਲੈ ਕੇ ਟਿੱਪਣੀ ਕੀਤੀ ਗਈ ਕਿ ਭਾਰਤ 'ਚ ਇਸ ਗੱਲ ਦੀ ਲੜਾਈ ਹੈ ਕਿ ਸਿੱਖਾਂ ਨੂੰ ਦਸਤਾਰ ਬੰਨ੍ਹਣ ਦੀ ਇਜਾਜ਼ਤ ਹੈ ਜਾਂ ਨਹੀਂ ਹੈ, ਗੁਰਦੁਆਰਾ ਸਾਹਿਬ ਜਾਣ ਦੀ ਇਜਾਜ਼ਤ ਹੈ ਜਾਂ ਨਹੀਂ ਹੈ। ਤੁਹਾਡਾ ਕੀ ਪ੍ਰਤੀਕਰਮ, ਤੁਹਾਡਾ ਕੀ ਰਿਐਕਸ਼ਨ?
ਦੇਖੋ, ਕੋਈ ਆਦਮੀ ਊਲ ਜਲੂਲ ਬੋਲਣ ਤੇ ਉਤਰ ਆਵੇ ਔਰ ਸਿੱਖ ਧਰਮ ਦੇ ਖਿਲਾਫ ਬੋਲਣ ਤੇ ਉਤਰ ਆਵੇ, ਕੋਈ ਨਵੀਂ ਗੱਲ ਨਹੀਂ। ਇਹ ਪਰਿਵਾਰ ਹਮੇਸ਼ਾ ਤੋਂ ਸਿੱਖ ਵਿਰੋਧੀ ਰਿਹਾ। ਇਸ ਪਰਿਵਾਰ ਨੇ ਦੁਨੀਆ ਭਰ 'ਚ ਸਿੱਖਾਂ ਦਾ ਜੋ ਨੁਕਸਾਨ ਕੀਤਾ ਹੈ, ਦੇਸ਼ ਭਰ ਦੇ ਅੰਦਰ ਜਿਸ ਤਰ੍ਹਾਂ ਸਿੱਖਾਂ ਨੂੰ ਔਰ ਪੰਜਾਬ ਨੂੰ ਤਬਾਹ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਨੇ, ਉਹ ਜੱਗ ਜ਼ਾਹਿਰ ਨੇ। ਕਿਸ ਤਰ੍ਹਾਂ ਗਲੇ 'ਚ ਟਾਇਰ ਪਾ ਪਾ ਕੇ ਅੱਗ ਲਾਉਣੀ, ਸੜਕਾਂ ਤੇ ਦੌੜਾ ਦੌੜਾ ਕੇ ਲੋਕਾਂ ਨੂੰ ਜਿੰਦਿਆਂ ਜਲਾਉਣਾ ਔਰ ਫਿਰ ਉਹਨਾਂ ਕਾਤਲਾਂ ਨੂੰ ਆਪਣੀ ਪਾਰਟੀ 'ਚ ਉੱਚੇ ਉੱਚੇ ਅਹੁਦੇ ਦੇਣੇ, ਚਾਹੇ ਉਹ ਕਮਲਨਾਥ ਹੋਵੇ, ਜਗਦੀਸ਼ ਟਾਈਟਲਰ ਹੋਵੇ, ਐਚਕੇਐਲ ਭਗਤ ਹੋਵੇ, ਧਰਮਦਾਸ ਸ਼ਾਸਤਰੀ ਹੋਵੇ। ਇਹ ਸਾਰੇ ਉਹ ਲੋਕ ਨੇ ਜਿਨ੍ਹਾਂ ਨੇ 1984 ਦੇ ਅੰਦਰ ਸਿੱਖ ਕਤਲੇਆਮ ਕਰਾਇਆ ਔਰ ਉਹ congress ਨੇ ਉਹਨਾਂ ਨੂੰ ਹਮੇਸ਼ਾ ਗਲੇ ਨਾਲ ਲਗਾ ਕੇ ਰੱਖਿਆ। ਅੱਜ ਸੱਜਣ ਕੁਮਾਰ ਜੇਲ੍ਹ ਦੇ ਅੰਦਰ ਪਿਛਲੇ 7 ਸਾਲ ਤੋਂ, ਲੇਕਿਨ congress ਦੇ ਅੰਦਰ। ਜਗਦੀਸ਼ ਟਾਈਟਲਰ ਦੇ ਖਿਲਾਫ ਚਾਰਜਸ ਫਰੇਮ ਹੋ ਗਏ, ਪਰ congress ਦੇ ਅੰਦਰ। ਇਹ ਰਾਹੁਲ ਗਾਂਧੀ ਨੂੰ ਪਤਾ ਨਹੀਂ ਇਹੋ ਜਿਹੇ ਸੁਪਨੇ ਕਿੱਥੋਂ ਆ ਗਏ ਕਿ ਸਿੱਖਾਂ ਦੀ ਦਸਤਾਰ ਨੂੰ ਕੋਈ ਹੱਥ ਪਾ ਸਕਦਾ, ਸਿੱਖਾਂ ਦੇ ਕੜੇ ਤੇ ਕਿਰਪਾਨ ਨੂੰ ਕੋਈ ਹੱਥ ਪਾ ਸਕਦਾ। ਇਹ ਸੁਪਨੇ ਜ਼ਕਰੀਆ ਖਾਨ ਨੇ ਵੀ ਦੇਖੇ ਸੀ, ਔਰੰਗਜ਼ੇਬ ਨੇ ਵੀ ਦੇਖੇ ਸੀਗੇ, ਤੇ ਗੋਰਿਆਂ ਨੇ ਵੀ ਦੇਖੇ ਸੀ ਔਰ congress ਨੇ ਵੀ ਦੇਖੇ ਸੀ। ਲੇਕਿਨ ਇਸ ਸੁਪਨਿਆਂ ਨੂੰ ਚਕਨਾਚੂਰ ਕਰਨ ਦਾ ਕੰਮ ਸਿੱਖ ਕੌਮ ਨੇ ਕੀਤਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ।
ਸਿਰਸਾ ਜੀ, ਕਾਹਲੋਂ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਮਾਈਨੋਰਟੀਜ਼ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਇਸ 'ਚ ਗਲਤ ਕੀ ਕਿਹਾ ਗਿਆ?
ਚਲੋ, ਉਹ ਜੋ ਮਰਜ਼ੀ ਉਹਨਾਂ ਦੇ ਬੁਲਾਰੇ ਨੇ, ਉਹਨਾਂ ਦੀ ਗੱਲਾਂ ਹੀ ਕਰਨਗੇ, ਪਰ ਮੈਂ ਸਮਝਦਾ ਹਾਂ ਕਿ ਜਿਹੜੀ ਸਿੱਖ ਕੌਮ ਆ, ਉਹਨੂੰ ਇਸ ਤਰ੍ਹਾਂ ਡਿਮੀਨ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਉਹਦੀ ਦਸਤਾਰ ਨੂੰ ਕੋਈ ਹੱਥ ਪਾ ਸਕਦਾ ਹੈ। ਇਹ ਸੁਪਨਾ ਕੋਈ ਨਾ ਦੇਖੇ ਔਰ ਐਸੇ ਐਸੀ ਗਲਤਫਹਿਮੀਆਂ ਕੋ ਪਾਲ ਕੇ ਬੈਠਾ ਏ ਤੇ ਉਹਦੀ ਬਦਕਿਸਮਤੀ ਆ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ ਨੀਹਾਂ 'ਚ ਚਿਣਨਾ ਕਬੂਲ ਕਰ ਲਿਆ, ਪਰ ਆਪਣੇ ਕੜੇ ਔਰ ਦਸਤਾਰ ਦੀ ਨੂੰ ਆਂਚ ਨਹੀਂ ਆਉਣ ਦਿੱਤੀ। ਔਰ ਇਹ ਲੋਕ ਅੱਜ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਸਾਡੀ ਦਸਤਾਰ ਨੂੰ ਖਤਰਾ ਦਾ ਦਸਤਾਰ ਲਾਹ ਦੇਗਾ ਕੋਈ, ਸਾਡੇ ਕੜੇ ਕਿਰਪਾਨ ਨੂੰ, ਸਾਨੂੰ ਗੁਰਦੁਆਰੇ ਤੋਂ ਵੜਨ ਤੋਂ ਖਤਰਾ ਹੈ। ਮਤਲਬ ਕਿਸ ਤਰ੍ਹਾਂ ਦੀਆਂ ਇਹ ਗੰਦੀ ਰਾਜਨੀਤੀ ਤੇ ਨਫ਼ਰਤ ਭਰੀ ਰਾਜਨੀਤੀ, ਕੇਵਲ ਔਰ ਕੇਵਲ ਨਫ਼ਰਤ ਔਰ ਗੰਦ ਦੇ ਇਲਾਵਾ ਕੋਈ ਸੋਚ ਨਹੀਂ ਰੱਖਦੇ। ਮੈਂ ਬੜਾ ਹੈਰਾਨ ਆ ਕਿ ਕੋਈ ਬੰਦਾ ਅੱਜ 21ਵੀਂ ਸਦੀ ਅੰਦਰ ਵੀ ਇਸੇ ਤਰ੍ਹਾਂ ਦੀਆਂ ਹੀ ਬਸ ਗੰਦੇ ਕੰਮ ਕਰ ਰਿਹਾ ਕਿ ਇਸ ਧਰਮ ਨੂੰ ਉਹਦੇ ਨਾਲ ਲੜਾਓ, ਉਹਦੇ ਨਾਲ ਉਹਦੇ ਨਾਲ ਲੜਾਓ, ਉਹਦੇ ਪ੍ਰਤੀ ਉਹ ਨਫ਼ਰਤ ਦੇ ਅਲਫਾਜ਼ ਬੋਲੋ, ਉਹਦੇ ਪ੍ਰਤੀ ਉਹ ਨਫ਼ਰਤ ਦੇ ਅਲਫਾਜ਼ ਬੋਲੋ। ਔਰ ਜੇ ਸਾਡੇ ਨਾਲ ਇੰਨਾ ਕੁ ਜ਼ਿਆਦਾ ਪਿਆਰ ਮੁਹੱਬਤ ਸੀਗਾ ਤੇ ਫਿਰ ਇਹ ਸੱਜਣ ਕੁਮਾਰ ਔਰ ਕਮਲਨਾਥ ਔਰ ਐਚਕੇਐਲ ਭਗਤ ਔਰ ਜਗਦੀਸ਼ ਟਾਈਟਲਰ congress ਅੰਦਰ ਕਿਵੇਂ ਬੈਠੇ ਨੇ? ਸਿੱਖਾਂ ਦੇ ਕਾਤਲ congress ਦੇ ਅੰਦਰ ਕਿਵੇਂ ਪਾਰਟੀ ਦੇ ਅਹੁਦੇ ਲੈ ਕੇ ਬੈਠੇ ਨੇ? ਸੋ ਇਸ ਕਰਕੇ ਇਹਨਾਂ ਦੀ ਕੋਈ ਮੋਡਸ ਆਪਰੈਂਡੀ ਸ਼ੁਰੂ ਤੋਂ ਹੀ ਰਹੀ ਆ। ਸੱਤਾ ਹਾਸਲ ਕਰਨ ਵਾਸਤੇ ਲੋਕਾਂ ਨੂੰ ਲੜਾਉਂਦੇ ਨੇ, ਮਰਵਾਉਂਦੇ ਨੇ, ਨਫ਼ਰਤ ਫੈਲਾਉਂਦੇ ਨੇ ਔਰ ਨਫ਼ਰਤ ਦੀ ਰਾਜਨੀਤੀ ਕਰਦੇ ਨੇ। ਮੈਂ ਇਹ ਜਿੱਥੇ ਅਲਫਾਜ਼ਾਂ ਦੀ ਉਹਨਾਂ ਦੇ ਦਿੱਤੋਂ ਬਿਆਨ ਦੀ ਕੜੇ ਸ਼ਬਦਾਂ ਦੀ ਨਿੰਦਾ ਕਰਦਾ, ਉੱਥੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਇਹ ਸੁਪਨੇ ਪਾਲਣੇ ਛੱਡ ਦਿਓ ਕਿ ਸਿੱਖਾਂ ਦੀ ਦਸਤਾਰ ਨੂੰ ਕੋਈ ਹੱਥ ਪਾ ਸਕਦਾ।